ਸੁਣਿਆ ਆ ਕਿ ਬਹੁਤ ਸਾਰੇ ਟਰੱਕ ਵੇਚਣ ਵਾਲੇ ਨੇ ਜਿਹੜੇ, ਉਹ ਆਪਣੇ ਗਾਹਕਾਂ ਨੂੰ ਤੁਹਾਡੀ ਵੈਬਸਾਈਟ ਖੋਲ੍ਹ ਕੇ ਵਿਖਾਉਂਦੇ ਨੇ ਕਿ ਆਹ ਵੇਖੋ ਜੀ, USA truck sales ਵਾਲੇ ਨੇ ਜਿਹੜੇ, ਇਹ ਇਹਨਾਂ ਦੇ ਟਰੱਕ ਮਹਿੰਗੇ ਨੇ, ਸਾਡੇ ਟਰੱਕ ਸਸਤੇ ਨੇ, ਇਹਨਾਂ ਦਾ ਸੌਦਾ ਜਿਹੜਾ ਉਹ ਮਹਿੰਗਾ, ਅਸੀਂ ਫੇਰ ਸਸਤਾ ਦੇਣ ਡਏ ਆਂ। ਜ਼ਰਾ ਸਫਾਈ ਦਵੋ ਹਾਂ ਇਹਦੀ, ਇਹ ਇਤਲਾਹਾਂ ਤੁਹਾਡੇ ਕੋਲ ਵੀ ਹੋਣੀਆਂ ਨੇ।
ਜੀ ਬਿਲਕੁਲ, ਇਸ ਤਰ੍ਹਾਂ ਸਮਝ ਲਓ ਕਿ USA truck sale ਜਿਹੜਾ ਹੈ ਇਸ ਵੇਲੇ ਬੈਂਚਮਾਰਕ ਹੈਗਾ।
ਹੂੰ ਹੂੰ
ਮੋਸਟਲੀ ਜਿਹੜੇ TRUCKING ਕੰਪਨੀਆਂ ਨੇ ਟਰੱਕ ਵੇਚਣ ਵਾਲੀਆਂ, ਉਹ ਸਾਡੀ ਵੈਬਸਾਈਟ ਜਿਹੜੀ ਆ ਉਹ ਲੋਕਾਂ ਨੂੰ ਦਿਖਾਉਂਦੇ ਨੇ ਕਿ ਦੇਖੋ ਇਹਨਾਂ ਦਾ ਸਮਾਨ ਇੰਨੇ ਦਾ ਲੱਗ, ਤੇ ਉਹ ਸਾਡੀ ਉਹਨਾਂ ਦੀ ਨੈਗੇਟਿਵ ਮਾਰਕੀਟਿੰਗ ਨਹੀਂ ਹੈਗੀ, ਪੋਜ਼ਿਟਿਵ ਮਾਰਕੀਟਿੰਗ ਆ।
ਹੂੰ। ਅੱਛਾ।
ਜਦੋਂ ਵੀ ਤੁਸੀਂ ਟਰੱਕ ਚੈੱਕ ਕਰੋ, ਸਾਡੀ ਓਰੀਜਨਲ ਪਿਕਚਰਾਂ ਲੱਗੀਆਂ ਹੁੰਦੀਆਂ 99%। ਚਲੋ ਕੋਈ ਇਨਕਮਿੰਗ ਹੈਗਾ ਤੇ ਉਹਦੀ ਇੱਕ ਅੱਧੀ ਅਸੀਂ ਪਿਕਚਰ ਕੱਟ ਲਾ ਲਾਂਗੇ, ਪਰ ਮੋਸਟਲੀ ਸਾਡੀ ਪਿਕਚਰਾਂ ਟਰੱਕਾਂ ਦੀ ਲੱਗੀਆਂ ਨੇ।
ਠੀਕ ਹੈ। ਠੀਕ ਹੈ।
ਦੂਸਰੀ ਚੀਜ਼, ਸਾਡਾ ਵਿਨ ਨੰਬਰ ਲੱਗਿਆ, ਤੁਸੀਂ ਵਿਨ ਨੰਬਰ ਲੈ ਕੇ ਉਹਨੂੰ ਗੂਗਲ ਕਰ ਲਓ, ਤੁਹਾਨੂੰ ਪਤਾ ਲੱਗ ਜਾਣਾ ਕਿਸ ਸੋਰਸ ਤੋਂ ਸਾਡਾ ਟਰੱਕ ਆਇਆ। ਸਾਡੇ ਕੋਲ ਸੇਲਸਮੈਨ ਨਹੀਂ ਹੈਗੇ, ਅਸੀਂ ਚੀਜ਼ ਵੇਚਦੇ ਨਹੀਂ ਹੈ, ਅਸੀਂ ਚਾਹੁੰਦੇ ਕਸਟਮਰ ਸਾਡੇ ਤੋਂ ਬਾਏ ਕਰੇ। ਬਹੁਤ ਵਾਰੀ ਕਸਟਮਰ ਸਾਨੂੰ ਫੋਨ ਕਰਦੇ, ਉਹ ਕਹਿੰਦੇ ਭਾਈ ਕੋਈ ਡਿਸਕਾਊਂਟ ਦੇ ਦਿਓ। ਮੈਂ ਕਹਿੰਦਾ ਵੀਰ ਜੀ ਤੁਹਾਨੂੰ ਜਿਹਦੀ ਕਾਲ ਕੀਤੀ ਤੁਹਾਨੂੰ ਪਤਾ ਕਿੰਨੇ ਦੇ ਟਰੱਕ ਆ? ਕਹਿੰਦੇ ਹਾਂ ਇੰਨੇ ਦਾ ਟਰੱਕ ਆ। ਠੀਕ ਆ। ਮੈਂ ਕਿਹਾ ਭਾਈ ਜੇ ਮੈਂ ਇਹਦੀ ਪ੍ਰਾਈਸ 5000 ਉੱਤੇ ਕਰਕੇ ਲਾਵਾਂ ਤੇ ਤੁਹਾਨੂੰ 5000 ਡਿਸਕਾਊਂਟ ਦੇ ਦਾਂ, ਕਿੱਦਾਂ ਫੀਲ ਕਰੋਗੇ?
ਹੂੰ।
ਨਹੀਂ ਭਾਈ ਉਹ ਤਾਂ ਸਹੀ ਗੱਲ ਨਹੀਂ ਹੈਗੀ। ਤੇ ਭਾਈ ਫਿਰ ਆਪਾਂ ਡਿਸਕਾਊਂਟ ਨਾ ਦੇਖੀਏ, ਆਪਾਂ ਦੇਖੀਏ ਟਰੱਕ ਕਿਹੜਾ ਚਾਹੀਦਾ ਸਾਨੂੰ। ਜੇ ਟਰੱਕ ਸਾਡਾ ਮਨ ਹੈਗਾ ਟਰੱਕ ਦਾ, ਟਰੱਕ ਜੇ ਸਾਨੂੰ ਠੀਕ ਲੱਗਦਾ, ਅਸੀਂ ਉਹਦੀ ਕੰਪਿਊਟਰ ਜਾ ਕੇ ਕੰਪੇਅਰ ਕਰ ਲਈਏ ਮਾਰਕੀਟ 'ਚ ਪ੍ਰਾਈਸ ਕੀ ਚੱਲਦੀ ਆ ਐਜ਼।
ਠੀਕ ਹੈ।
ਤੇ ਦੂਜੀ ਸਾਈਡ ਦੇਖੋ, ਤੁਸੀਂ ਜੇ ਸੇਲਜ਼ਮੈਨ ਤੇ ਡਿਪੈਂਡ ਕਰ ਰਹੇ ਹੋ, ਸੇਲਜ਼ਮੈਨ ਨੇ ਤਾਂ ਤੁਹਾਨੂੰ ਉਹ ਟੀਕਾ ਲਾਣਾ ਜਿਹੜਾ ਉਹਨੂੰ ਸਮਝ ਆਣਾ। ਹਰ ਬੰਦੇ ਨੇ ਆਪਣੀ ਪ੍ਰੋਡਕਟ ਨੂੰ ਬੈਟਰ ਕਹਿਣਾ, ਬਟ ਪ੍ਰੋਡਕਟ ਬੈਟਰ ਕਹਿਣ ਦੇ ਬਾਅਦ ਉਹਨੂੰ ਪ੍ਰੂਵ ਕਰਨਾ ਇਹ ਬਹੁਤ ਵੱਡੀ ਚੈਲੰਜ ਆ, ਜਿਹੜਾ ਅਸੀਂ ਮੇਕ ਸ਼ੋਰ ਕਰਦੇ ਹਾਂ ਕਿ ਅਸੀਂ ਪ੍ਰੂਵ ਕਰੀਏ ਕਿ ਅਸੀਂ ਪ੍ਰੋਡਕਟ ਜਿਹੜੀ ਹੈ ਤੁਹਾਨੂੰ ਦੇ ਰਹੇ ਹਾਂ ਉਹ ਟੌਪ ਦੀ ਪ੍ਰੋਡਕਟ ਹੈ ਤੇ ਪ੍ਰਾਈਸ ਜਿਹੜੀ ਹੈ ਉਹ ਮਾਰਕੀਟ ਦੀ ਬੈਸਟ ਪ੍ਰਾਈਸ। ਇਹ ਨਹੀਂ ਕਿ ਤੁਸੀਂ ਐਵੇਂ ਸ਼ੁਰੂ ਹੋ ਜਾਈਏ ਭਾਈ ਮੈਂ 50,000 ਦਾ ਟਰੱਕ ਤੁਹਾਨੂੰ 40 ਦਾ ਦੇ ਰਿਹਾ, ਉਹ ਜਦੋਂ ਟਰੱਕ ਦੀ ਵੈਲਿਊ 30,000 ਹੈ, ਤੁਸੀਂ 40 ਦਾ ਦੇ ਰਹੇ ਹੋ ਤੇ ਤੁਸੀਂ 10,000 ਦੇ ਤੇ ਫਿਰ ਵੀ ਟੀਕਾ ਲਾ ਰਹੇ ਹੋ।
ਬਿਲਕੁਲ ਠੀਕ। TRUCKING ਕੰਪਨੀਆਂ ਫੇਲ ਹੋਣ ਦੀ ਗੱਲ, ਅਸਲ ਹਕੀਕਤ ਕੀ ਹੈ?
ਜਿਹੜਾ TRUCKING company ਖੋਲੇਗਾ ਜਾਂ ਤਾਂ ਉਹ ਡਰਾਈਵਰ ਹੋਏਗਾ, ਜਾਂ ਉਹ ਇਨਵੈਸਟਰ ਹੋਏਗਾ, ਜਾਂ ਡਿਸਪੈਚਰ ਹੋਏਗਾ, ਜਾਂ ਸੇਫਟੀ ਵਾਲਾ ਹੋਏਗਾ, ਜਾਂ ਕੋਈ ਏਦਾਂ ਦਾ ਬੰਦਾ ਹੋਏਗਾ ਕਿਸੇ ਨਾਲ ਪਾਰਟਨਰਸ਼ਿਪ ਕਰਕੇ ਕਰੇਗਾ। ਇਹ ਮੇਨ ਤਰੀਕੇ ਨੇ TRUCKING company ਖੁੱਲਣ ਦੇ। TRUCKING 'ਚ ਮੈਂ ਇਸ ਵਾਸਤੇ ਸਕਸੈਸਫੁਲ ਰਿਹਾ ਕਿਉਂਕਿ ਮੇਰੇ ਕੋਲ CDL ਸੀਗਾ। ਜਦੋਂ ਕੋਈ ਪ੍ਰੋਬਲਮ ਹੁੰਦਾ ਸੀ, ਡਰਾਈਵਰ ਨੂੰ ਪ੍ਰੋਬਲਮ ਹੁੰਦਾ ਸੀ, ਕੋਈ ਹੋਰ ਸਿਚੁਏਸ਼ਨ ਹੁੰਦੀ ਸੀ, ਮੈਂ ਆਪ ਚੜ ਜਾਂਦਾ ਸੀ ਟਰੱਕ ਤੇ ਜਾਂ ਬੱਸ ਤੇ ਜਾਂ ਲਿਮੋ ਤੇ ਜਾਂ ਟੈਕਸੀ ਤੇ।
ਠੀਕ ਹੈ।
ਤੁਸੀਂ ਪੰਜਾਬੀਆਂ ਦੀ ਜਾਂ ਪਾਕਿਸਤਾਨ ਵਾਲਿਆਂ ਦੀ ਜਾਂ ਹਰਿਆਣੇ ਵਾਲੇ ਦੀ ਜਿੰਨੀ ਦੀ ਟਾਪ ਦੀ ਕੰਪਨੀਆਂ ਦੇਖਦੇ ਹੋ, ਉਹਨਾਂ 'ਚ ਪੂਰੀ ਫੈਮਿਲੀ ਇਨਵੋਲਵ, ਬੱਚੇ, ਵਾਈਫ, ਬ੍ਰਦਰ, ਸਿਸਟਰ, ਮਤਲਬ ਹਰ ਬੰਦਾ ਇਨਵੋਲਵ ਹੋਇਆ।
ਜੀ। ਜੀ।
ਜੇ ਉਹਨਾਂ ਦੇ ਆਫਿਸ ਆਊਟ ਆਫ ਕੰਟਰੀ ਨੇ, ਜਿਵੇਂ ਕਈ ਆਫਿਸ ਜਿਹੜੇ ਨੇ ਉਹ ਬੈਕ ਹੋਮ ਨੇ, ਉਹ ਬੈਕ ਹੋਮ ਵੀ ਉਹਨਾਂ ਦੇ ਭੈਣ ਭਰਾ ਹੀ ਲੱਗੇ ਨੇ।
ਜੀ।
ਸਾਡੇ ਹੈਗੇ ਜਿਹੜੇ ਵੈਂਡਰ ਨੇ, ਜਿਹਨੂੰ ਕਹਿੰਦੇ ਸਪਲਾਇਰ, ਉਹ ਹੁਣ ਦੇਖੋ ਸਾਡੇ ਕੋਲ ਪੈਕਰ ਵੀ ਆ ਗਿਆ। Paccar is one of the largest company in trucking in USA, ਜਿਨ੍ਹਾਂ ਦੀ ਪ੍ਰੋਡਕਟ ਆ ਪੀਟਰਬਿਲਟ ਤੇ ਦੂਜੀ ਪ੍ਰੋਡਕਟ ਹੈ ਕੈਨਵਰਥ, ਬਹੁਤ ਸਟਰੋਂਗ ਪ੍ਰੋਡਕਟ ਆ।
ਹੂੰ।
ਹੁਣ ਅਸੀਂ ਉਹਨਾਂ ਦਾ ਜਿਹੜੀ ਆਸ਼ੀਰਵਾਦ ਨਾਲ ਅਸੀਂ ਉਹਨਾਂ ਦੇ ਇਕਵਿਪਮੈਂਟ ਵੇਚ ਰਹੇ ਹਾਂ ਤੇ ਉਹਨਾਂ ਦਾ ਪ੍ਰੋਗਰਾਮ ਵੀ ਵੇਚ ਰਹੇ ਹਾਂ। ਤੁਹਾਨੂੰ ਕਿਸੇ ਕਿਸਮ ਦਾ ਕੁਐਸਚਨ ਹੋ ਸਾਨੂੰ ਕਾਲ ਲਾ ਲਓ, ਅਸੀਂ ਤੁਹਾਨੂੰ ਉਹਦਾ ਕੰਪੈਰੀਜ਼ਨ ਆਪ ਬਣਾ ਕੇ ਭੇਜਾਂਗੇ।
Punjabi Radio USA ਔਰ USA truck sales, ایہناں ਦੇ ਸਾਂਝੇ ਪਲੇਟਫਾਰਮ ਦੀ ਹਫ਼ਤਾਵਾਰ ਇਸ ਗੱਲ 'ਚ ਆਪ ਦਾ ਸਭ ਦਾ ਬੜਾ ਨਿੱਘਾ ਜਿਹਾ ਸਵਾਗਤ ਹੈ। ਗੱਲਬਾਤ 'ਚ ਜੀ ਆਇਆਂ ਨੂੰ ਕਹਿੰਦੇ ਆਂ ਔਰ ਮੇਰੇ ਮਸੂਦ ਮੱਲ੍ਹੀ ਵੱਲੋਂ ਆਪ ਸਭ ਨੂੰ ਬੜਾ ਨਿੱਘਾ ਜਿਹਾ ਅਦਬ ਭਰਿਆ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਜੀ। ਇਸ ਪ੍ਰੋਗਰਾਮ 'ਚ ਮੈਂ ਕੱਲਮ ਕੱਲਾ ਨਹੀਂ ਹੂੰਦਾ। ਇਹ ਪ੍ਰੋਗਰਾਮ ਪੂਰਾ ਹੀ ਉਦੋਂ ਹੁੰਦਾ ਆ ਜਦੋਂ USA truck sales ਦੇ ਪਲੇਟਫਾਰਮ ਤੋਂ ਸਾਡੇ ਨਾਲ ਸੈਯਦ ਸਾਹਿਬ ਜੁੜਦੇ ਨੇ। ਸੋ ਅੱਜ ਵੀ ਜੁੜੇ ਨੇ। ਸੈਯਦ ਸਾਹਿਬ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਬੜਾ ਨਿੱਘਾ ਜਿਹਾ।
ਅਸਲਾਮ ਅਲੈਕੁਮ ਜੀ, ਨਮਸਕਾਰ ਸਭ ਨੂੰ ਤੇ ਬਹੁਤ ਬਹੁਤ ਸਤਿ ਸ੍ਰੀ ਅਕਾਲ ਸਭ ਨੂੰ।
ਜੀ, ਬੜੀ ਬੜੀ ਮਿਹਰਬਾਨੀ। ਜੀ ਆਇਆਂ ਨੂੰ ਕਹਿੰਦੇ ਆਂ ਔਰ ਉਮੀਦ ਕਰਨੇ ਆਂ ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਔਰ ਇਜਾਜ਼ਤ ਵੀ ਚਾਹੁੰਦੇ ਆਂ ਕਿ ਅਸੀਂ ਬਗੈਰ ਕਿਸੇ ਰਿਆਇਤ ਤੋਂ, ਬਗੈਰ ਕਿਸੇ ਕਹਿ ਲਵੋ ਕਿ ਮੋਹ ਪਿਆਰ ਤੋਂ, ਬਿਲਕੁਲ ਖੁਸ਼ਕ ਹੋ ਕੇ, ਕੋਰੇ ਹੋ ਕੇ, ਵਕੀਲ ਬਣ ਕੇ ਆਪਣੇ ਸਵਾਲ <laughs> ਜੇਹੜੇ ਤੁਹਾਡੇ ਸਾਹਮਣੇ ਧਰ ਸਕੀਏ।
ਜੀ ਬਿਲਕੁਲ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਿਹੜੀ ਗੱਲ ਮਿੱਠੀ ਹੁੰਦੀ ਹੈ ਨਾ, ਉਹਦੇ 'ਚ ਪ੍ਰੋਬਲਮ ਵੀ ਹੋ ਸਕਦੀ ਹੈ। ਜਿਹੜੀ ਕੌੜੀ ਗੱਲ ਹੈ, ਉਹ ਸੱਚ ਹੀ ਹੁੰਦਾ।
ਬਿਲਕੁਲ ਠੀਕ ਹੈ, ਪਰ ਮੇਰੇ ਹਾਸਾ ਮੈਨੂੰ ਇਸ ਕਰਕੇ ਆ ਰਿਹਾ ਕਿ ਮੇਰਾ ਅਜ ਦਾ ਪਹਿਲਾ ਸਵਾਲ ਹੈ ਜਿਹੜਾ, ਉਹ ਕਹਿੰਦੇ ਨਾ ਕਿ ਇੱਕ ਬੰਦਾ ਸੀਗਾ ਤੇ ਉਹਨੂੰ ਕਿਸੇ ਨੇ ਕਿਹਾ ਕਿ ਇਹ ਬਹੁਤ ਭੈੜਾ ਹੈ। ਇਹ ਕਿਉਂ ਭੈੜਾ ਹੈ? ਇਹ ਬਹੁਤ ਗੰਦਾ ਆਇਆ। ਇਹ ਕਿੱਦਾਂ ਗੰਦਾ ਆ? ਇਹ ਵੇਖ, ਇਹਦੇ ਕੱਪੜੇ ਜੇਹੜੇ ਨੇ ਲਿਬੜੇ ਨੇ, ਇਹ ਸਾਫ਼ ਨਹੀਂ ਰਹਿੰਦਾ, ਗੰਦਾ ਆਦਮੀ। ਉਹ ਬੁਰਾਈ ਉਹਦੀ ਬੰਦ ਕਰ ਰਿਹਾ। ਉਹ ਜਦੋਂ ਉਹਨੂੰ ਕਿਹਾ ਕਿ ਯਾਰ ਤੇਰੇ ਕੱਪੜੇ ਏਦਾਂ ਆ, ਤੇਰੇ ਬਾਰੇ ਕੋਈ ਚੰਗੀ ਰਾਏ ਨਹੀਂ ਹੈ, ਉਹ ਆਪਣੇ ਛੱਡ ਕੇ ਦੂਜੇ ਦਾ ਝੱਗਾ ਫੜ ਕੇ, ਇਹ ਆ ਵੇਖੋ, ਇਹ ਤੇ ਮੇਰੇ ਨਾਲੋਂ ਬਹੁਤੇ ਗੰਦੇ ਜੇ। ਉਹਨੇ ਆਪਣੀ ਸਫਾਈ ਨਹੀਂ ਕੀਤੀ, ਆਪਣਾ ਸੁਧਾਰ ਨਹੀਂ ਕੀਤਾ, ਉਹਨੇ ਦੂਜੇ ਵੱਲ ਇਸ਼ਾਰਾ ਕੀਤਾ। ਪਹਿਲਾ ਸਵਾਲ ਹੈ ਜਿਹੜਾ ਉਹ ਇਹ ਹੈ, ਤੁਹਾਡੇ ਕਾਰੋਬਾਰੀ, ਵਪਾਰੀ, ਕੰਪੀਟੀਟਰ, ਜ਼ਾਹਿਰ ਹੈ ਹਰ ਬੰਦੇ ਨੇ ਦੁਕਾਨ ਹੈ ਜਿਹੜੀ ਉਹ ਖੋਲ੍ਹੀ ਹੈ, ਹਰ ਕਿਸੇ ਨੇ ਰੋਜ਼ੀ ਕਮਾਉਣੀ ਹੈ, ਢੰਗ ਵੱਖੋ ਵੱਖ ਆ। ਕਈ ਵਾਰ ਅਸੀਂ ਆਪਣਾ ਸੌਦਾ ਵੇਚਣ ਲਈ ਨਾ ਕਹਿੰਦੇ ਆ ਕਿ ਇਹਦੇ ਦਾਗ ਜੇ, ਇਹ ਨਹੀਂ ਦੱਸਦੇ ਕਿ ਸਾਡੇ ਦਾਗ ਨੇ ਜਿਹੜੇ ਉਹ ਬਹੁਤੇ ਨੇ। ਸੁਣਿਆ ਆ ਕਿ ਬਹੁਤ ਸਾਰੇ ਟਰੱਕ ਵੇਚਣ ਵਾਲੇ ਨੇ ਜਿਹੜੇ ਉਹ ਆਪਣੇ ਗਾਹਕਾਂ ਨੂੰ ਤੁਹਾਡੀ ਵੈਬਸਾਈਟ ਖੋਲ੍ਹ ਕੇ ਵਿਖਾਉਂਦੇ ਨੇ ਕਿ ਆਹ ਵੇਖੋ ਜੀ, USA truck sales ਵਾਲੇ ਨੇ ਜਿਹੜੇ, ਇਹ ਇਹਨਾਂ ਦੇ ਟਰੱਕ ਮਹਿੰਗੇ ਨੇ, ਸਾਡੇ ਟਰੱਕ ਸਸਤੇ ਨੇ, ਇਹਨਾਂ ਦਾ ਸੌਦਾ ਜਿਹੜਾ ਉਹ ਮਹਿੰਗਾ, ਅਸੀਂ ਫੇਰ ਸਸਤਾ ਦੇਣ ਡਏ ਆਂ। ਜ਼ਰਾ ਸਫਾਈ ਦਵੋ ਹਾਂ ਇਹਦੀ, ਇਹ ਇਤਲਾਵਾਂ ਤੁਹਾਡੇ ਕੋਲ ਵੀ ਹੋਣੀਆਂ ਨੇ।
ਜੀ ਬਿਲਕੁਲ, ਬਹੁਤ ਇਹ ਮਤਲਬ ਇਸ ਤਰ੍ਹਾਂ ਸਮਝ ਲਓ ਕਿ USA truck sale ਜਿਹੜਾ ਹੈ ਇਸ ਵੇਲੇ ਬੈਂਚਮਾਰਕ ਹੈਗਾ। ਮੋਸਟਲੀ ਜਿਹੜੇ ਆਪਣੇ TRUCKING ਕੰਪਨੀਆਂ ਨੇ, ਟਰੱਕ ਵੇਚਣ ਵਾਲੀਆਂ, ਉਹ ਸਾਡੀ ਵੈਬਸਾਈਟ ਜਿਹੜੀ ਆ ਉਹ ਲੋਕਾਂ ਨੂੰ ਦਿਖਾਉਂਦੇ ਨੇ ਕਿ ਦੇਖੋ ਇਹਨਾਂ ਦਾ ਸਮਾਨ ਇੰਨੇ ਦਾ ਲੱਗਾ। ਤੇ ਉਹ ਸਾਡੀ ਉਹਨਾਂ ਦੀ ਨੈਗੇਟਿਵ ਮਾਰਕੀਟਿੰਗ ਨਹੀਂ ਹੈਗੀ, ਪੋਜ਼ਿਟਿਵ ਮਾਰਕੀਟਿੰਗ ਆ। ਮੈਂ ਤੁਹਾਨੂੰ ਦੋ ਤਿੰਨ ਪੁਆਇੰਟ ਦੱਸਦਾ। ਆਪਾਂ ਚਲੋ ਏਦਾਂ ਸ਼ੁਰੂ ਕਰਦੇ ਹਾਂ ਗੱਲ। ਕਈ ਵਾਰੀ ਆਪਾਂ ਡੀਜ਼ਲ ਪਵਾਉਂਦੇ ਆਂ ਡਿਫਰੈਂਟ ਸਟੇਟਾਂ ਤੋਂ।
ਠੀਕ ਹੈ।
ਤੇ ਉਹ ਸਾਨੂੰ ਲੱਗਦਾ ਕਿ ਉਹ ਸਟੇਟ, ਅਸੀਂ ਜਿਵੇਂ ਟੈਕਸਸ ਤੋਂ ਡੀਜ਼ਲ ਪਵਾਇਆ ਜਾਂ ਓਹਾਇਓ ਤੋਂ ਡੀਜ਼ਲ ਪਵਾਇਆ, ਜਾਂ ਆਪਾਂ ਦੇਖਦੇ ਹਾਂ ਕਿ ਜਿਹੜਾ ਓਹਾਇਓ ਦਾ ਡੀਜ਼ਲ ਆ ਉਹ ਮਹਿੰਗਾ ਹੈ, ਪਰ ਟੈਕਸਸ ਦਾ ਡੀਜ਼ਲ ਸਸਤਾ ਹੈ। ਠੀਕ ਹੈ ਜੀ। ਉਹ ਡੀਜ਼ਲ ਜਿਹੜਾ ਹੁੰਦਾ, ਉਹਦੇ ਚ ਇਫਟਾ ਦੀ, ਹਰ ਸਟੇਟ ਦੀ ਇਫਟਾ ਦੀ ਜਿਹੜੀ ਹੁੰਦੀ ਆ ਪਰਸੈਂਟੇਜ ਲੱਗੀ ਹੁੰਦੀ ਆ।
ਠੀਕ ਹੈ।
ਕੁਝ ਸਟੇਟਾਂ ਜ਼ਿਆਦਾ ਲਾਉਂਦੇ ਨੇ, ਕੁਝ ਸਟੇਟਾਂ ਘੱਟ ਲਾਉਂਦੇ ਆ। ਜੇ ਮੈਂ ਐਗਜ਼ਾਮਪਲ ਦੇਣਾ, ਜੇ ਤੁਸੀਂ ਓਹਾਇਓ ਤੋਂ ਡੀਜ਼ਲ ਚੱਕੋ, ਜਿਹੜੀ ਡੀਜ਼ਲ ਦੀ ਪੰਪ ਦੇ ਪ੍ਰਾਈਸ ਆ ਉਹ $3.73 ਆ, ਐਗਜ਼ਾਮਪਲ ਦੇ ਰਿਹਾ। ਟੈਕਸਸ 'ਚ ਉਹੀ ਜਿਹੜੀ ਹੈ ਡੀਜ਼ਲ ਦੀ ਪ੍ਰਾਈਸ ਉਹ ਘੱਟ ਹੋਣੀ ਹੈ, ਉਹ ਹੋਣੀ ਹੈ, ਮੈਂ ਐਗਜ਼ਾਮਪਲ ਦੇ ਰਿਹਾ, $3.23।
ਅੱਛਾ।
ਪਰ ਜਦੋਂ ਤੁਸੀਂ ਦੇਖੋਗੇ ਕਿ ਜਿਹੜਾ ਓਹਾਇਓ ਵਾਲਾ ਹੈਗਾ, ਉਹਦੇ ਤੇ ਆਲਮੋਸਟ 70 ਸੈਂਟ ਜਿਹੜੇ ਨੇ ਉਹ ਲੱਗੇ ਨੇ ਇਫਤਾ ਦੇ, ਤੇ ਟੈਕਸਸ ਜਿਹੜੇ ਨੇ ਸਿਰਫ 20 ਸੈਂਟ ਲੱਗੇ ਨੇ। ਅੱਛਾ। ਜਦੋਂ ਤੁਸੀਂ ਕੈਲਕੂਲੇਸ਼ਨ ਇਫਤਾ ਦੀ ਕਰਕੇ ਦੇਖੋਗੇ ਤੇ ਤੁਹਾਨੂੰ ਟੈਕਸਸ 'ਚ ਜਿਹੜਾ ਡੀਜ਼ਲ ਆ ਇਫਤਾ ਦੇ ਬਾਅਦ, ਉਹ ਬੇਸਿਕਲੀ ਡੀਜ਼ਲ ਜਿਹੜਾ ਟੋਟਲ ਤੁਹਾਨੂੰ ਬਾਟਮ ਲਾਈਨ ਜਿਹੜੀ ਪ੍ਰਾਈਸ ਆ, ਉਹ ਟੈਕਸਸ 'ਚ ਮਹਿੰਗੀ ਪੈ ਰਹੀ ਆ ਤੇ ਓਹਾਇਓ ਵਿੱਚ ਜਿਹੜੀ ਆ ਉਹ ਘੱਟ ਪੈ ਰਹੀ ਆ। ਉਹਦੀ ਰੀਜ਼ਨ ਇਹ ਆ ਕਿ ਉਹਦੇ 'ਚ ਆਲਰੇਡੀ ਇਫਤਾ ਦਾ ਟੈਕਸ ਲੱਗਿਆ।
ਠੀਕ ਹੈ।
ਤੇ ਇਹ ਚੀਜ਼ਾਂ ਜਿਹੜੀਆਂ ਬਰੀਕੀ 'ਚ ਜਾਓਗੇ ਤੇ ਫਿਰ ਤੁਸੀਂ ਕਹੋਗੇ, ਹਾਂ, ਹੁਣ ਸਾਨੂੰ ਸਮਝ ਆਇਆ ਗੇਮ ਚੱਲਦੀ ਕੀ ਹੈਗੀ। ਇਸ ਵਾਸਤੇ ਜਿਹੜੀ ਉੱਤੋਂ ਦੀ ਪ੍ਰਾਈਸ ਮਿਲਦੀ ਹੈ ਨਾ, ਜਿਹੜੀ ਕਹਿੰਦੇ ਜਿਹੜੀ ਮਿੱਠੀਆਂ ਗੋਲੀਆਂ ਨੇ ਨਾ, ਇਹ ਥੋੜੀ ਜਿਹੀਆਂ ਡਿਫਰੈਂਟ ਹੁੰਦੀਆਂ। ਜਿਹੜੀ ਕੜਵੀ ਗੋਲੀਆਂ ਨੇ, ਇਹ ਥੋੜੀ ਜਿਹੀਆਂ ਇਹ ਹੈਲਥ ਨੂੰ ਠੀਕ ਕਰਨ ਵਾਸਤੇ ਕੜਵੀ ਗੋਲੀ ਚਾਹੀਦੀ ਆ, ਮਿੱਠੀਆਂ ਗੋਲੀਆਂ ਨਾਲ ਕੰਮ ਨਹੀਂ ਕਰਨਾ।
ਠੀਕ ਹੈ।
ਤੇ ਉਹਦਾ ਜਦੋਂ ਤੁਸੀਂ ਟਰੱਕ ਸਾਡਾ ਕੰਪੇਅਰ ਕਰਦੇ ਹੋ, ਪਹਿਲੀ ਗੱਲ ਕਿ ਜਦੋਂ ਵੀ ਤੁਸੀਂ ਟਰੱਕ ਚੈੱਕ ਕਰੋ, ਸਾਡੀ ਓਰੀਜਨਲ ਪਿਕਚਰਾਂ ਲੱਗੀਆਂ ਹੁੰਦੀਆਂ 99%। ਚਲੋ ਕੋਈ ਇਨਕਮਿੰਗ ਹੈਗਾ ਤੇ ਉਹਦੀ ਇੱਕ ਅੱਧੀ ਅਸੀਂ ਪਿਕਚਰ ਕੱਟ ਲਾ ਲਾਂਗੇ, ਪਰ ਮੋਸਟਲੀ ਸਾਡੀ ਪਿਕਚਰਾਂ ਟਰੱਕਾਂ ਦੀ ਲੱਗੀਆਂ ਨੇ।
ਠੀਕ ਹੈ।
ਦੂਸਰੀ ਚੀਜ਼, ਸਾਡਾ ਵਿਨ ਨੰਬਰ ਲੱਗਿਆ। ਤੁਸੀਂ ਵਿਨ ਨੰਬਰ ਲੈ ਕੇ ਉਹਨੂੰ ਗੂਗਲ ਕਰ ਲਓ, ਤੁਹਾਨੂੰ ਪਤਾ ਲੱਗ ਜਾਣਾ ਕਿਸ ਸੋਰਸ ਤੋਂ ਸਾਡਾ ਟਰੱਕ ਆਇਆ।
ਠੀਕ ਹੈ।
ਤੀਸਰੀ ਚੀਜ਼, ਜਦੋਂ ਤੁਸੀਂ ਸਾਡੇ ਰਿਵਿਊ ਚੈੱਕ ਕਰਦੇ ਹੋ ਤੇ ਹੌਰ ਲੋਕਾਂ ਦੇ ਰਿਵਿਊ ਚੈੱਕ ਕਰਦੇ ਹੋ, ਤੁਹਾਨੂੰ ਉਸ ਵੇਲੇ ਟਾਈਮ ਖੁੱਲ ਜਾਣਾ ਕਿ ਯਾਰ ਹੋਇਆ ਕੀ ਆ, ਕਿਉਂਕਿ ਅਸੀਂ ਟਰੱਕ ਜਿਹੜੇ ਨੇ ਉਹ ਮੇਜਰ ਸੋਰਸ ਤੋਂ ਲੈ ਰਹੇ ਹਾਂ, ਮੇਨਟੇਨੈਂਸ ਕਰਕੇ ਦੇ ਰਹੇ ਹਾਂ, ਨਾਲ ਵਾਰੰਟੀ ਲਾ ਕੇ ਦੇ ਰਹੇ ਹਾਂ। ਚਲੋ ਇਹ ਚੱਲਦਾ ਟਰੱਕ ਆ, ਯੂਜ਼ਡ ਟਰੱਕ ਆ, ਬ੍ਰਾਂਡ ਨਿਊ ਟਰੱਕ 'ਚ ਵੀ ਪ੍ਰੋਬਲਮ ਆ ਜਾਂਦੀ ਆ ਤੇ ਐਟਲੀਸਟ ਸੁਣਵਾਈ ਹੁੰਦੀ ਆ, ਅਸੀਂ ਉਹਦੀ ਹੈਲਪ ਕਰ ਸਕਦੇ ਹਾਂ। ਜੇ ਟਰੱਕ ਜਿਹੜਾ California ਤੋਂ ਲਿਆ ਤੇ ਨਿਊਯਾਰਕ ਜਾ ਕੇ ਕਸਟਮਰ ਨੇ ਲਿਆ ਤੇ ਨਿਊਯਾਰਕ 'ਚ ਜੇ ਖੜ ਗਿਆ ਤੇ ਉਹਦੀ ਵਾਰੰਟੀ ਲੱਗੀ, ਤੁਸੀਂ ਨਿਊਯਾਰਕ 'ਚ ਜਾ ਕੇ ਠੀਕ ਕਰਾ ਸਕਦੇ ਹੋ ਉਹਨੂੰ।
ਠੀਕ ਹੈ।
ਉਹਦਾ ਜਿਹੜਾ ਖਰਚਾ ਪਾਣੀ ਉਹ ਵੀ ਅਸੀਂ ਪੇ ਕਰਨਾ, ਕਿਉਂਕਿ ਵਾਰੰਟੀ ਦੇ ਪੈਸੇ ਵੀ ਦੇਣੇ, ਆਇਲ ਚੇਂਜ ਦੇ ਪੈਸੇ ਵੀ ਦੇਣੇ, ਐਨੂਅਲ ਇੰਸਪੈਕਸ਼ਨ ਦੇ ਪੈਸੇ ਵੀ ਦੇਣੇ, ਕੋਈ ਸੀਲ ਸੂਲ ਲੀਕ ਹੈਗੀ ਉਹ ਵੀ ਕਰਕੇ ਦੇਣੀ ਆ। ਮੋਸਟਲੀ ਜਿਹੜੇ ਸਾਡੇ ਹੋਰ ਭੈਣ ਭਰਾ ਨੇ ਜਿਹੜੇ TRUCKING ਇੰਡਸਟਰੀ 'ਚ ਨੇ, ਜਿਹੜੇ ਟਰੱਕ ਸੇਲ ਕਰਦੇ ਨੇ, ਉਹ ਇਹ ਚੀਜ਼ਾਂ ਨਹੀਂ ਦੇਖਦੇ। ਉਹ ਸਿਰਫ ਕੋਸ਼ਿਸ਼ ਕਰਦੇ ਨੇ ਕਿ ਕਸਟਮਰ ਨੂੰ ਨੈਗੋਸੀਏਸ਼ਨ, ਨੈਗੋਸੀਏਸ਼ਨ ਤੇ ਨੈਗੋਸੀਏਸ਼ਨ ਤੇ ਫੋਕਸ ਰੱਖੀਏ। ਉਹ ਨੈਗੋਸੀਏਸ਼ਨ ਦੇ ਤੇ ਉਹ ਸਾਡੀ ਪਿਕਚਰ ਵੀ ਦਿਖਾਉਂਦੇ ਆ ਕਿ ਇਹ ਦੇਖੋ, ਇਹਨਾਂ ਦੇ ਟਰੱਕ ਇੰਨਾ ਦਾ ਲਾਇਆ, ਮੈਂ ਤੁਹਾਨੂੰ 3000 ਸਸਤਾ ਦਿੰਨਾ। ਤੇ ਗੱਲ ਉਹੀ ਹੈ ਕਿ ਜਦੋਂ ਤੁਸੀਂ ਉਹਨੂੰ ਡੀਪ ਡਾਊਨ ਜਾ ਕੇ ਦੇਖਦੇ ਹੋ, ਟਰੱਕ ਦਾ ਸੋਰਸ ਕੀ ਆ, ਇਹ ਬੈਂਕ ਦਾ ਚੱਕਿਆ ਤੇ ਨਹੀਂ। ਇਹ ਜਦੋਂ ਵਿਨ ਨੰਬਰ ਤੁਸੀਂ ਸਰਚ ਕਰਦੇ ਹੋ, ਤੁਹਾਨੂੰ ਆਕਸ਼ਨ ਦਾ ਲਗਾ ਆ ਜਾਂਦਾ, ਰਿਚੀ ਬ੍ਰਦਰ ਤੇ ਵਿਕਿਆ, ਤੁਹਾਨੂੰ ਪੂਰੀ ਗੱਲ ਸਮਝ ਆਉਂਦੀ ਹੈ, ਇਹਨਾਂ ਨੇ ਆਕਸ਼ਨ ਤੋਂ ਟਰੱਕ ਲਿਆ। ਦੂਸਰੀ ਗੱਲ, ਜਦੋਂ ਤੁਸੀਂ ਟਰੱਕ ਲੈ ਕੇ ਜਾਂਦੇ ਹੋ, ਉਹਦੇ ਬਾਅਦ ਜਿਹੜੇ ਰਿਵਿਊ ਨੇ ਉਹ ਕਿੱਦਾਂ ਦੇ ਨੇ, ਉਹ ਵੀ ਤੁਸੀਂ ਚੈੱਕ ਕਰੋ। ਜੀ ਬਿਲਕੁਲ। ਇਹ ਸਾਰੀ ਜਿਹੜੀ ਇਹ ਇੱਕ ਟਰੱਕ ਬਾਏ ਕਰਨਾ ਨਾ, ਹੁਣ ਇਹ ਆਰਟ ਨਹੀਂ ਹੈਗਾ। ਹੁਣ ਤੁਸੀਂ ਇਹ ਜਿਵੇਂ ਸਾਡੇ ਕੋਲ ਸੇਲਜ਼ਮੈਨ ਨਹੀਂ ਹੈਗੇ, ਸੇਲਜ਼ਮੈਨ ਦਾ ਕੰਮ ਆ ਕਿ ਕਿਸੇ ਚੀਜ਼ ਨੂੰ ਵੇਚਣਾ।
ਠੀਕ ਹੈ ਜੀ, ਸੇਲਜ਼ਮੈਨ ਦਾ ਕੰਮ ਆ ਕਿਸੇ ਸ਼ੈ ਨੂੰ ਵੇਚਣਾ ਔਰ ਤੁਹਾਡੇ ਕੋਲ ਹੈ ਨਹੀਂ।
ਜੀ, ਸਾਡੇ ਕੋਲ ਸੇਲਜ਼ਮੈਨ ਨਹੀਂ ਹੈਗੇ, ਅਸੀਂ ਚੀਜ਼ ਵੇਚਦੇ ਨਹੀਂ ਹੈ, ਅਸੀਂ ਚਾਹੁੰਦੇ ਕਸਟਮਰ ਸਾਡੇ ਤੋਂ ਬਾਏ ਕਰੇ।
ਠੀਕ ਹੈ।
ਹੁਣ ਬਹੁਤ ਵਾਰੀ ਕਸਟਮਰ ਸਾਨੂੰ ਫੋਨ ਕਰਦੇ, ਉਹ ਕਹਿੰਦੇ, "ਭਾਈ, ਕੋਈ ਡਿਸਕਾਊਂਟ ਦੇ ਦਿਓ।" ਮੈਂ ਕਹਿੰਦਾ, "ਵੀਰ ਜੀ, ਤੁਹਾਨੂੰ ਜਦੋਂ ਕਾਲ ਕੀਤੀ, ਤੁਹਾਨੂੰ ਪਤਾ ਕਿੰਨੇ ਦੇ ਟਰੱਕ ਆ?" ਕਹਿੰਦੇ, "ਹਾਂ, ਇੰਨੇ ਦਾ ਟਰੱਕ ਆ।" ਠੀਕ ਆ। ਮੈਂ ਕਿਹਾ, "ਭਾਈ, ਜੇ ਮੈਂ ਇਹਦੀ ਪ੍ਰਾਈਸ 5000 ਉੱਤੇ ਕਰਕੇ ਲਾਵਾਂ ਤੇ ਤੁਹਾਨੂੰ 5000 ਡਿਸਕਾਊਂਟ ਦੇ ਦਾਂ, ਕਿੱਦਾਂ ਫੀਲ ਕਰੋਗੇ?" "ਨਹੀਂ ਭਾਈ, ਉਹ ਤਾਂ ਸਹੀ ਗੱਲ ਨਹੀਂ ਹੈਗੀ।" ਤੇ ਭਾਈ, ਫਿਰ ਆਪਾਂ ਡਿਸਕਾਊਂਟ ਨਾ ਦੇਖੀਏ, ਆਪਾਂ ਦੇਖੀਏ ਟਰੱਕ ਕਿਹੜਾ ਚਾਹੀਦਾ ਸਾਨੂੰ। ਜੇ ਟਰੱਕ ਸਾਡਾ ਮਨ ਹੈਗਾ ਟਰੱਕ ਦਾ ਤੇ ਟਰੱਕ ਜਦ ਸਾਨੂੰ ਠੀਕ ਲੱਗਦਾ, ਅਸੀਂ ਉਹਦੀ ਕੰਪਿਊਟਰ ਜਾ ਕੇ ਕੰਪੇਅਰ ਕਰ ਲਈਏ ਮਾਰਕੀਟ 'ਚ ਪ੍ਰਾਈਸ ਕੀ ਚੱਲਦੀ ਆ ਐਜ਼।
ਠੀਕ ਹੈ।
ਤੇ ਦੂਜੀ ਸਾਈਡ ਦੇਖੋ, ਤੁਸੀਂ ਜੇ ਸੇਲਜ਼ਮੈਨ ਤੇ ਡਿਪੈਂਡ ਕਰ ਰਹੇ ਹੋ, ਸੇਲਜ਼ਮੈਨ ਨੇ ਤੇ ਤੁਹਾਨੂੰ ਉਹ ਟੀਕਾ ਲਾਣਾ ਜਿਹੜਾ ਉਹਨੂੰ ਸਮਝ ਆਣਾ।
ਇਸ ਤਰ੍ਹਾਂ ਹੀ।
ਬਾਕੀ ਜਿਹੜੀ ਪ੍ਰਾਈਸ ਘੱਟ ਹੋਣੀ ਜਿਹੜੀ ਚੀਜ਼ ਆ, ਉਹ ਤੇ ਬਹੁਤ ਮੇਰੇ ਖਿਆਲ 'ਚ ਜਿਹੜੀ ਆ ਉਹ ਇੱਕ ਟੂਲ ਹੈਗਾ ਲੋਕਾਂ ਨੂੰ ਫੋਰਸ ਕਰਨ ਦਾ ਕਿ ਤੁਸੀਂ ਗਲਤ ਪ੍ਰੋਡਕਟ ਲਓ।
ਹੂੰ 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 ਬਿਲਕੁਲ ਠੀਕ।
ਹੁਣ ਤੁਸੀਂ ਇਸ ਕੰਟਰੀ ਤੁਸੀਂ ਕਿਸੇ ਬੰਦੂਕ ਤੇ ਨਹੀਂ ਰੱਖ ਸਕਦੇ ਕਿ ਤੂੰ ਟਰੱਕ ਲੈ ਮੇਰੇ ਤੋਂ। ਹਾਂਜੀ। ਉਹਦਾ ਟੂਲ ਜਿਹੜਾ ਹੈਗਾ, ਉਹ ਹੈਗਾ ਡਿਸਕਾਊਂਟ। ਉਹ ਡਿਸਕਾਊਂਟ ਦਾ ਵਰਡ ਲੈ ਕੇ ਤੁਸੀਂ ਕਸਟਮਰ ਨੂੰ ਪ੍ਰੈਸ਼ਰ ਕਰ ਸਕਦੇ ਹੋ। USA truck sale 'ਚ ਉਹ ਕੰਮ ਨਹੀਂ ਕਰਦੇ, ਕਿਉਂਕਿ ਸਾਨੂੰ ਪ੍ਰੋਡਕਟ ਦੇ ਉੱਤੇ ਪੂਰਾ ਮਾਣ ਹੈਗਾ ਕਿ ਅਸੀਂ ਜਿਹੜਾ ਪ੍ਰੋਡਕਟ ਦੇ ਰਹੇ ਹਾਂ, ਅਸੀਂ ਜਿਹੜਾ ਪੈਕੇਜ ਬਣਾ ਕੇ ਦੇ ਰਹੇ ਹਾਂ, ਅਸੀਂ ਜਿਹੜਾ ਸਿਲਵਰ ਪ੍ਰੋਡਕਟ ਦੇ ਰਹੇ ਹਾਂ, ਜਿਹੜਾ ਅਸੀਂ ਗੋਲਡ ਪ੍ਰੋਡਕਟ ਦੇ ਰਹੇ ਹਾਂ, ਸਾਡੇ ਮੈਨੂਫੈਕਚਰਰ ਸਾਡੇ ਨਾਲ ਖੜੇ ਨੇ। ਜਿਵੇਂ ਅਸੀਂ ਪੈਕਰ ਦੇ ਡੀਲਰ ਹਾਂ, ਜਿਹੜੀ ਪੈਕਰ ਦੀ ਪ੍ਰੋਡਕਟ ਆ, ਉਹ ਸਾਡੇ ਨਾਲ ਖੜੇ ਨੇ। ਐਵੇਂ ਮੈਨੂਫੈਕਚਰ ਕਿਸੇ ਨਾਲ ਤਾਂ ਨਹੀਂ ਤੁਰ ਜਾਂਦਾ। ਹੁਣ ਸਾਡੇ ਕੋਲ ਕਿਹੜੇ ਕੋਈ 100-100 ਮਿਲੀਅਨ ਡਾਲਰ ਨੇ? ਅਸੀਂ ਤੇ ਬਹੁਤ ਛੋਟੇ, ਬਹੁਤ ਛੋਟੇ ਜਿਹੇ ਲੋਕ ਨੇ, ਪਰ ਮੈਨੂਫੈਕਚਰ ਜਦੋਂ ਨਾਲ ਲੱਗ ਗਿਆ, ਇਹਦਾ ਮਕਸਦ ਹੈ ਮੈਨੂਫੈਕਚਰ ਨੇ ਦੇਖਿਆ, ਸਾਡੇ ਤੇ ਬਲੀਵ ਕੀਤਾ, ਸਾਡੇ ਐਕਸ਼ਨ ਤੇ ਬਲੀਵ ਕੀਤਾ ਤੇ ਸਾਡੇ ਨਾਲ ਆਪਣਾ ਨਾਂ ਜੋੜ ਦਿੱਤਾ।
ਬਿਲਕੁਲ ਠੀਕ ਹੈ, ਯਾਨੀ ਉਹ ਆਪਰੇਸ਼ਨ ਔਰ ਸਰਵਿਸਿਜ਼ ਤੋਂ ਸੈਟਿਸਫਾਈਡ ਹੈ ਤੇ ਉਹ ਇਖਤਿਆਰ ਦੇ ਰਿਹਾ।
ਉਹ ਸਮਝਦੇ ਨੇ ਕਿ ਮੈਨੂਫੈਕਚਰ ਜਿਵੇਂ ਇੰਟਰਨੈਸ਼ਨਲ ਹੈ, ਉਹ ਸਮਝਦਾ ਇੰਟਰਨੈਸ਼ਨਲ ਕਿ ਯਾਰ, ਇਹ ਲੋਕੀ ਇੰਨੇ ਵਰਥ ਕਰਦੇ ਨੇ, ਇਹ ਸਾਨੂੰ ਰਿਪਰੈਜ਼ੈਂਟ ਕਰ ਸਕਦੇ ਨੇ।
ਬਿਲਕੁਲ ਠੀਕ ਹੈ।
ਹਾਂ, ਉਹ ਚੀਜ਼ਾਂ ਹੁਣ ਜੇ ਤੁਸੀਂ ਮਾਈਂਡ 'ਚ ਰੱਖ ਕੇ ਚਲੋ, ਕੋਈ ਤੁਹਾਨੂੰ ਹੋਰ ਵੀ ਕੁਐਸਚਨ ਹੋਏ, ਇਹ ਖਾਲੀ ਇਹ ਕੁਐਸਚਨ ਨਹੀਂ ਹੈਗਾ, ਅਸੀਂ ਵੀ ਕਮੈਂਟ ਦੇਖਦੇ ਹਾਂ, ਤੁਹਾਨੂੰ ਕਿਸੇ ਕਿਸਮ ਦਾ ਕੁਐਸਚਨ ਹੋ, ਸਾਨੂੰ ਕਾਲ ਲਾ ਲਓ, ਅਸੀਂ ਤੁਹਾਨੂੰ ਉਹਦਾ ਕੰਪੈਰੀਜ਼ਨ ਆਪ ਬਣਾ ਕੇ ਭੇਜਾਂਗੇ। ਇੱਕ ਤਾਂ ਹੁੰਦਾ ਨਾ ਕਿ ਤੁਸੀਂ, ਜੀ ਬਿਲਕੁਲ, ਇੱਕ ਤੇ ਹੁੰਦਾ ਨਾ ਤੁਸੀਂ ਅੰਨ੍ਹਾ ਅੱਖਾਂ ਬੰਦ ਕਰਕੇ ਤੁਸੀਂ ਬਲੀਵ ਕਰ ਰਹੇ ਹੋ, ਕਿਉਂਕਿ ਹਰ ਬੰਦੇ ਨੇ ਆਪਣੀ ਪ੍ਰੋਡਕਟ ਨੂੰ ਬੈਟਰ ਕਹਿਣਾ, ਪਰ ਪ੍ਰੋਡਕਟ ਬੈਟਰ ਕਹਿਣ ਦੇ ਬਾਅਦ ਉਹਨੂੰ ਪ੍ਰੂਵ ਕਰਨਾ, ਇਹ ਬਹੁਤ ਵੱਡੀ ਚੈਲੰਜ ਆ, ਜਿਹੜਾ ਅਸੀਂ ਮੇਕ ਸ਼ੋਰ ਕਰਦੇ ਹਾਂ ਕਿ ਅਸੀਂ ਪ੍ਰੂਵ ਕਰੀਏ ਕਿ ਅਸੀਂ ਪ੍ਰੋਡਕਟ ਜਿਹੜੀ ਹੈ ਤੁਹਾਨੂੰ ਦੇ ਰਹੇ ਹਾਂ, ਉਹ ਟੌਪ ਦੀ ਪ੍ਰੋਡਕਟ ਹੈ ਤੇ ਪ੍ਰਾਈਸ ਜਿਹੜੀ ਹੈ ਉਹ ਮਾਰਕੀਟ ਦੀ ਬੈਸਟ ਪ੍ਰਾਈਸ ਆ। ਇਹ ਨਹੀਂ ਕਿ ਤੁਸੀਂ ਐਵੇਂ ਸ਼ੁਰੂ ਹੋ ਜਾਈਏ, ਭਾਈ ਮੈਂ 50,000 ਦਾ ਟਰੱਕ ਤੁਹਾਨੂੰ 40 ਦਾ ਦੇ ਰਿਹਾ। ਉਹ ਜਦੋਂ ਟਰੱਕ ਦੀ ਵੈਲਿਊ 30,000 ਹੈ, ਤੁਸੀਂ 40 ਦਾ ਦੇ ਰਹੇ ਹੋ ਤੇ ਤੁਸੀਂ 10,000 ਦੇ ਤੇ ਫਿਰ ਵੀ ਟੀਕਾ ਲਾ ਰਹੇ ਹੋ।
ਹੂੰ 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 ਏਦਾਂ ਹੀ।
ਇਹ ਚੀਜ਼ਾਂ ਜਦੋਂ ਦੇਖ ਕੇ ਚੱਲੋ ਤੇ ਫਿਰ ਤੁਹਾਨੂੰ ਕੰਪੈਰੀਜ਼ਨ ਦਾ ਪਤਾ ਲੱਗਦਾ ਹੈ। ਤੇ ਅੱਜ ਕੱਲ ਜਿਹੜਾ ਸਿਸਟਮ ਹੈ ਨਾ ਆਪਣਾ ਮੱਲੀ ਸਾਹਿਬ, ਅੱਜ ਕੱਲ ਜਿਹੜਾ ਨਾ ਬਹੁਤ ਐਜੂਕੇਟਿਡ ਸਿਸਟਮ ਆ।
ਠੀਕ ਹੈ।
ਅੱਜ ਕੱਲ ਦੇ ਟਾਈਮ 'ਚ ਤੁਸੀਂ ਕਿਸੇ ਨੂੰ ਜੇਹੜੀ ਚੀਟ ਹੈ ਨਾ, ਉਹ ਦੋ ਵਾਰੀ ਨਹੀਂ ਕਰ ਸਕਦੇ, ਮੈਂ ਤਾਂ ਕਹਿੰਦਾ ਇੱਕ ਵਾਰੀ ਵੀ ਨਹੀਂ ਕਰ ਸਕਦੇ।
ਹੂੰ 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 ਹੂੰ
ਜਿਹਨੂੰ ਤੁਸੀਂ ਗਲਤ ਇਨਫੋਰਮੇਸ਼ਨ ਦਿਓਗੇ ਉਹਨੂੰ।
ਬਿਲਕੁਲ ٹھیک اے، فیر جے اوہ جانچ پرکھ دا ماہر۔
ਕੰਪਿਊਟਰ ਜਾ ਕੇ ਤੁਸੀਂ ਪਾ ਲਓ، ਉਹਦੇ 'ਚ ਦੇਖ ਲਓ ਤੁਸੀਂ، ਪੂਰੇ US ਦੀ ਕੀ، ਪੂਰੇ US, Canada ਤੇ ਪਤਾ ਨਹੀਂ ਕਿਹੜੀ ਕਿਹੜੀ ਇਨਫੋਰਮੇਸ਼ਨ ਤੁਹਾਨੂੰ 1 ਮਿੰਟ 'ਚ ਮਿਲ ਜਾਣੀ ਕਿ ਬਈ ਇਹ ਟਰੱਕ ਕਿੱਧਰੋਂ ਆਇਆ, ਕਿਹੜੀ ਫਲੀਟ 'ਚ ਚੱਲਾ ਸੀ, ਇਹ ਬੈਂਕ ਦਾ ਰਿਪੋ ਟਰੱਕ ਹੈਗਾ ਨਹੀਂ ਹੈਗਾ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਆ ਜਾਣੀ।
ਬਿਲਕੁਲ ਠੀਕ ਏ, ਬਿਲਕੁਲ ਠੀਕ ਏ। ਅੱਛਾ, ਅਗਲਾ ਸਵਾਲ ਜ਼ਰਾ ਥੋੜ੍ਹਾ ਜਿਹਾ ਕੌੜਾ ਆ, ਤਹਾਡੇ ਵੀ ਕੰਨੀਂ ਗਲਾਂ ਪੈਂਦੀਆਂ ਹੋਣ ਗੀਆਂ। TRUCKING ਕੰਪਨੀਆਂ ਫੇਲ ਹੋਣ ਦੀ ਗੱਲ, ਔਰ ਦੂਜੇ ਦਿਨ ਇਹ ਪਤਾ ਲੱਗਦਾ ਫਲਾਂ TRUCKING company fail ਹੋ ਗਈ, ਫਲਾਂ ਹੋ ਗਈ। ਕੌੜਾ ਸੱਚ, ਅਸਲ ਹਕੀਕਤ ਕੀ ਏ? ਜ਼ਰਾ ਸਾਫ਼-ਸਾਫ਼ ਦੱਸਿਆ ਜੇ, ਕੋਈ ਦੀਦ ਲਿਹਾਜ਼ ਨਾ ਕਰਿਆ ਜੇ।
ਇਹਦੇ 'ਚ ਨਾ ਜਿਹੜੀ ਬੈਕਗਰਾਉਂਡ ਦੇਖਦੇ ਆ ਕਿ TRUCKING ਕੰਪਨੀਆਂ ਬਣਦੀਆਂ ਕਿਸ ਤਰ੍ਹਾਂ ਨੇ ਤੇ ਬਣਾਉਂਦਾ ਕੌਣ ਆ।
ਅੱਛਾ ਜੀ।
ਹੁਣ TRUCKING company ਜਦੋਂ ਬਣਦੀਆਂ ਨੇ, ਜਾਂ ਰੈਸਟੋਰੈਂਟ ਦੀ ਗੱਲ ਕਰਦੇ ਆ, ਜਦੋਂ ਰੈਸਟੋਰੈਂਟ ਬਣਦਾ ਹੈ, ਇਹ ਚਾਰ ਤਰ੍ਹਾਂ ਦੇ ਲੋਕ ਬਣਾਉਂਦੇ ਨੇ। ਇੱਕ ਜਿਹੜਾ ਹਲਵਾਈ ਆਪ ਹੁੰਦਾ ਹੈ, ਇੱਕ ਇਨਵੈਸਟਰ,
ਠੀਕ ਹੈ।
ਇੱਕ ਪਾਰਟਨਰਸ਼ਿਪ,
ਠੀਕ ਹੈ।
ਇੱਕ ਉਹਦੇ ਕੋਲ ਪੈਸੇ ਹੁੰਦੇ ਨੇ, ਉਹ ਕਹਿੰਦਾ ਫਰੈਂਚਾਈਜ਼ ਲੈ ਲਾਂ।
ਬਿਲਕੁਲ ਠੀਕ ਹੈ।
ਹੁਣ ਏਦਾਂ ਦਾ ਸੇਮ ਥਿੰਗ ਹੀ TRUCKING 'ਚ ਹੈਗਾ। ਜਿਹੜਾ TRUCKING company ਖੋਲ੍ਹੇਗਾ, ਜਾਂ ਤਾਂ ਉਹ ਡਰਾਈਵਰ ਹੋਏਗਾ, ਜਾਂ ਉਹ ਇਨਵੈਸਟਰ ਹੋਏਗਾ,
ਠੀਕ ਹੈ।
ਜਾਂ ਡਿਸਪੈਚਰ ਹੋਏਗਾ, ਜਾਂ ਸੇਫਟੀ ਵਾਲਾ ਹੋਏਗਾ, ਜਾਂ ਕੋਈ ਏਦਾਂ ਦਾ ਬੰਦਾ ਹੋਏਗਾ, ਕਿਸੇ ਨਾਲ ਪਾਰਟਨਰਸ਼ਿਪ ਕਰਕੇ ਕਰੇਗਾ। ਇਹ ਮੇਨ ਤਰੀਕੇ ਨੇ TRUCKING company ਖੁੱਲ੍ਹਣ ਦੇ।
ਠੀਕ ਹੈ।
ਹੁਣ ਸੇਮ ਲਾਈਕ ਰੈਸਟੋਰੈਂਟ ਜਾਂ ਕਿਸੇ ਹੋਰ ਬਿਜ਼ਨਸ, TRUCKING 'ਚ ਮੈਂ ਇਸ ਵਾਸਤੇ ਸਕਸੈਸਫੁਲ ਰਿਹਾ ਕਿਉਂਕਿ ਮੇਰੇ ਕੋਲ CDL ਸੀਗਾ। ਜਦੋਂ ਕੋਈ ਪ੍ਰੋਬਲਮ ਹੁੰਦਾ ਸੀ, ਡਰਾਈਵਰ ਨੂੰ ਪ੍ਰੋਬਲਮ ਹੁੰਦਾ ਸੀ, ਕੋਈ ਹੋਰ ਸਿਚੁਏਸ਼ਨ ਹੁੰਦੀ ਸੀ, ਮੈਂ ਆਪ ਚੜ੍ਹ ਜਾਂਦਾ ਸੀ ਟਰੱਕ ਤੇ ਜਾਂ ਬੱਸ ਤੇ।
ਬੱਲੇ।
ਜਾਂ ਲਿਮੋ ਤੇ ਜਾਂ ਟੈਕਸੀ ਤੇ। ਜਦੋਂ ਤੁਸੀਂ ਇਹ ਕੰਮ ਕਰਦੇ ਹੋ ਤੇ ਤੁਸੀਂ ਹੁਣ ਬੈਕਗਰਾਉਂਡ 'ਚ ਦੇਖੋ ਕਿ ਯਾਰ ਕੰਪਨੀਆਂ 50 ਖੁੱਲੀਆਂ।
ਠੀਕ ਹੈ।
ਪਰ ਉਹਦੇ 'ਚ 40 ਬੰਦ ਹੋ ਗਈਆਂ ਤੇ 10 ਕੰਪਨੀਆਂ ਜਿਹੜੀਆਂ ਨੇ ਉਹ ਬਹੁਤ ਵਧੀਆ ਚੱਲ ਰਹੀਆਂ ਨੇ। ਉਹ 10 ਕੰਪਨੀਆਂ ਜਿਹੜੀਆਂ ਉਹਨਾਂ ਦੀ ਹੁੰਦੀਆਂ ਜਿਹੜੇ ਓਨਰ ਆਪਰੇਟਰ ਹੁੰਦੇ।
ਠੀਕ ਹੈ, ਠੀਕ ਹੈ।
ਜਿਨ੍ਹਾਂ ਨੂੰ ਟੈਨਸ਼ਨ ਨਹੀਂ ਹੈਗੀ, ਜਿਨ੍ਹਾਂ ਦੀ ਰੋਟੀ ਜਿਹੜੀ ਆ ਉਹ ਡਰਾਈਵਰੀ ਕਰਕੇ ਉਹਨਾਂ ਨੇ ਬਣਾ ਲੈਣੀ ਆ, ਉਹਨਾਂ ਨੂੰ ਕੰਪਨੀ ਦੀ ਇਨਕਮ ਨਹੀਂ ਚਾਹੀਦੀ। ਦੇਖੋ, ਇੱਕ ਛੋਟੀ ਜਿਹੀ ਗੱਲ ਆ, ਅੱਜ ਇੱਕ ਡਰਾਈਵਰ ਜਿਹੜਾ ਹੈ 50 ਸੈਂਟ, 55 ਸੈਂਟ, 45 ਸੈਂਟ ਤੇ ਕੰਮ ਕਰ ਰਿਹਾ, ਉਹ ਆਲਮੋਸਟ 5, 6, 7 ਹਜ਼ਾਰ ਡਾਲਰ ਬਣਾ ਰਿਹਾ।
ਠੀਕ ਹੈ।
ਜਦੋਂ ਉਹ ਓਨਰ ਆਪਰੇਟਰ ਬਣਦਾ, ਉਹ 10, 12 ਤੋਂ ਲੈ ਕੇ ਕਈ ਮੇਰੇ ਇਸ ਤਰ੍ਹਾਂ ਦੇ ਕਸਟਮਰ ਜਿਹੜੇ 20-20 ਹਜ਼ਾਰ ਬਣਾ ਰਹੇ ਨੇ ਮੰਥਲੀ।
ਬੱਲੇ, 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 ਵਾਹ।
ਹੁਣ ਮਤਲਬ ਮੀਟਰ ਜਿਹੜਾ ਹੈਗਾ 7000 ਤੋਂ ਉੱਤੇ ਹੀ ਗਿਆ, ਥੱਲੇ ਨਹੀਂ ਆਇਆ।
ਠੀਕ ਹੈ।
ਓਨਰ ਆਪਰੇਟਰ ਜਿੱਤ ਗਿਆ। ਜੇ ਉਸ ਸਿਚੁਏਸ਼ਨ ਤੇ ਕੋਈ ਇਨਵੈਸਟਰ ਹੋਏ ਜਾਂ ਕੋਈ ਹੋਰ ਏਦਾਂ ਦਾ ਬੰਦਾ ਹੋਏ ਜਿਹਦੇ ਕੋਲ CDL ਨਹੀਂ ਹੈਗਾ, ਟਰੱਕ ਖੜ੍ਹ ਗਿਆ, ਡਰਾਈਵਰ ਅਵੇਲੇਬਲ ਨਹੀਂ ਹੈਗਾ ਜਾਂ ਡਰਾਈਵਰ ਦੀ ਕੋਈ ਸ਼ਾਰਟੇਜ ਹੋ ਗਈ ਜਾਂ ਡਰਾਈਵਰ ਦੀ ਕੋਈ ਐਮਰਜੈਂਸੀ ਪੈ ਗਈ, ਹੁਣ ਦੂਜਾ ਡਰਾਈਵਰ ਜਿਹੜਾ ਅਰੇਂਜ ਕਰਨਾ, ਫਿਰ ਉਹਦਾ ਡਰੱਗ ਟੈਸਟ ਕਰਾਣਾ, ਫਿਰ ਉਹਦਾ ਬਾਕੀ ਜਿਹੜਾ ਸਾਰਾ ਕੰਮ ਕਰਾਣਾ, ਇੰਸ਼ੋਰੈਂਸ ਤੇ ਪਾਣਾ, it will take a week.
ਜੀ, ਜੀ, ਬਿਲਕੁਲ, ਔਰ ਖੇਚਲ ਵੱਖਰੀ।
ਜੀ, ਤੇ ਛੋਟੀ ਕੰਪਨੀਆਂ ਜਿਹੜੀ ਦੋ ਦੋ ਤਿੰਨ ਤਿੰਨ ਟਰੱਕਾਂ ਵਾਲੀ, ਉਹ ਬਰਦਾਸ਼ਤ ਨਹੀਂ ਕਰ ਸਕਦੀਆਂ।
ਏਦਾਂ ਹੀ।
ਉਹੀ کم تے جے ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਵਾਈਫ ਜਿਹੜੇ ਨੇ ਉਹ ਮੇਰੇ ਨਾਲ ਕੰਮ ਕਰਦੇ ਸੀ, ਅਸੀਂ ਹੁਣ ਵੀ ਮੇਰੇ ਨਾਲ ਕੰਮ ਕਰਦੇ ਨੇ, ਮੇਰੇ ਫਾਈਨਾਂਸ ਡਾਇਰੈਕਟਰ ਨੇ।
ਆਹਾ, ਬੱਲੇ।
ਤੇ ਸਾਡੇ ਫਾਈਨਾਂਸ ਡਾਇਰੈਕਟਰ ਜਿਹੜੇ ਸੀਗੇ, ਉਹ ਉਹਨਾਂ ਦੀ ਕੋਈ ਚੇਂਜ ਹੋ ਗਿਆ ਉਹਨਾਂ ਦਾ ਡੈਜ਼ਿਗਨੇਸ਼ਨ। ਤੇ ਹੁਣ ਸਾਨੂੰ ਫਾਈਨਾਂਸ ਡਾਇਰੈਕਟਰ ਚਾਹੀਦਾ ਸੀ ਤੇ ਮੈਂ ਆਪਣੇ ਬਾਸ ਕੋਲ ਗਿਆ, ਮੈਂ ਕਿਹਾ, ਬਾਸ, ਹੁਣ ਤੁਸੀਂ ਅੱਜ ਤੋਂ ਫਾਈਨਾਂਸ ਡਾਇਰੈਕਟਰ ਹੋ।
ਅੱਛਾ।
ਇੱਕ ਵਾਰੀ ਪਹਿਲਾਂ ਇਦਾਂ ਹੋਇਆ, ਅਸੀਂ ਲਿਮੋ ਦਾ ਕੰਮ ਕਰਦੇ ਸੀ, ਡਰਾਈਵਰ ਸ਼ੋ ਅਪ ਨਹੀਂ ਹੋਇਆ, ਲੇਟ ਹੋ ਗਿਆ ਤੇ ਮੇਰੇ ਬਾਸ ਜਿਹੜੇ ਸੀ ਉਹ ਡਰਾਈਵਰ ਬਣ ਗਏ ਤੇ ਲਿਮੋ ਚਲਾ ਕੇ ਗਏ। ਨਾਲ ਮੇਰਾ ਮੁੰਡਾ ਜਿਹੜਾ ਕਾਕਾ, 1.5 ਸਾਲ ਦਾ ਮੇਰਾ ਕਾਕਾ, ਉਹ ਸੀਟ ਤੇ ਪਿੱਛੇ ਬਹਾਇਆ ਹੋਏ ਤੇ ਕਸਟਮਰ ਉਹਨੂੰ ਐਂਟਰਟੇਨ ਕਰ ਰਿਹਾ ਹੋਏ। ਕਸਟਮਰ ਜਿਹੜਾ ਸੀਗਾ ਉਹ ਮੁੰਡੇ ਨੂੰ, ਮੇਰੇ ਅਮਨ ਨੂੰ, ਛੋਟਾ ਜਿਹਾ ਸੀਗਾ, ਉਹਨੂੰ ਖਿਡਾ ਰਿਹਾ ਹੋਏ।
ਮਿਹਨਤ ਦੀਆਂ ਨਿਸ਼ਾਨੀਆਂ, ਵਾਹ।
ਜੀ ਜੀ, ਇਸ ਤਰ੍ਹਾਂ ਅਸੀਂ ਜਿਹੜਾ ਨਾ ਇਹ ਬਿਜ਼ਨਸ ਉਹੀ ਸਕਸੈਸਫੁਲ ਕਰ ਸਕਦਾ ਜਿਹੜਾ ਇਸ ਬਿਜ਼ਨਸ ਨੂੰ ਆਪ ਚਲਾ ਸਕੇ,
ਗਰਾਸ ਰੂਟ ਲੈਵਲ ਤੇ ਸਾਰੀਆਂ ਬਰੀਕੀਆਂ ਜਾਣਦਾ ਹੋਵੇ, ਇਹਦਾ ਧਨੀ ਹੋਵੇ, ਇਹਨੂੰ ਡੂੰਘਿਆਈ 'ਚ ਜਾਣਦਾ ਹੋਵੇ। ਕਿਆ ਬਾਤ ਹੈ।
ਜੇ ਰੈਸਟੋਰੈਂਟ ਤੁਸੀਂ ਬਣਾਉਣਾ ਹੈ ਤੇ ਤੁਸੀਂ ਆਪ ਸ਼ੈਫ ਹੋਗੇ ਤੇ ਤੁਸੀਂ ਕਾਮਯਾਬ ਹੋਏਗੇ। ਜੇ ਬਰਤਨ ਧੋਣੇ, ਹੁਣ ਮਜ਼ਾਕ ਦੀ ਗੱਲ ਕਰਦਾ, ਤਰਬੂਜ ਵਾਲੀ ਗੱਲ ਨਹੀਂ, ਇੱਕ ਹੋਰ ਹੈਗੀ। ਭਾਜੀ ਆਪਣੇ ਨੇ, ਉਹਨਾਂ ਦਾ ਬਹੁਤ ਵੱਡਾ TRUCKING ਸਿਸਟਮ ਹੈਗਾ ਤੇ ਟਰੱਕ ਦਾ ਜਿਹੜਾ ਨਾ ਉਹਨਾਂ ਦਾ ਉਹ ਵੀ ਹੈਗਾ, ਕੀ ਨਾਂ ਆਪਣਾ, ਟਰੱਕ ਗੈਸ ਸਟੇਸ਼ਨ ਵੀ ਹੈਗਾ, ਟਰੱਕ ਸਟਾਪ ਵੀ ਹੈ। ਕਹਿੰਦਾ, ਯਾਰ, ਮੈਂ ਇੱਕ ਜਗ੍ਹਾ ਤੋਂ, ਮੈਂ ਇੱਕ ਪੂਰੀ ਲਾਈਫ 'ਚ ਇੱਕ ਜਗ੍ਹਾ ਤੋਂ ਫਾਇਰ ਹੋਇਆ, ਮੈਂ ਕੱਢਿਆ ਗਿਆ। ਕਹਿੰਦਾ ਉਹ ਭਾਂਡੇ ਧੋਣ ਦੀ ਜੌਬ ਸੀਗੀ।
ਅੱਛਾ, ਉੱਥੋਂ ਛੁੱਟੀ ਹੋਈ। ਉਹ ਬੜਾ ਹੁਣ
ਸਿਰਫ ਭਾਂਡੇ, ਜੀ ਜੀ ਜੀ, ਉਹ ਕੰਮ 'ਚ ਮੈਂ ਫਾਇਰ ਹੋਇਆ, ਅਦਰਵਾਈਜ਼ ਸਾਰੇ ਕੰਮ ਮੈਂ ਕੀਤੇ ਤੇ ਸਾਰੇ 'ਚ ਮੈਂ ਨੰਬਰ 1।
ਨਹੀਂ ਸੀ ਹੋ ਸਕਦੇ ਫਾਇਰ। ਹੁਣ ਸਾਡਾ ਇੰਟਰਵਿਊ ਕਿਤੇ ਨਿਕਲ ਜਾਣਾ। ਮੈਂ ਗੱਲ ਨੂੰ ਕੁਛ ਸਕਿੰਟਾਂ 'ਚ ਨਿਬੇੜਨ ਦੀ ਕੋਸ਼ਿਸ਼ ਕਰਾਂਗਾ। ਕਿਸੇ ਅਦਾਲਤ 'ਚ ਕੋਈ ਮੁਕੱਦਮਾ ਸੀਗਾ, ਮੀਆਂ ਬੀਵੀ ਦੀ ਨਾ ਆਪਸ 'ਚ ਤਲਾਕ ਦਾ ਮਾਮਲਾ ਜਿਹੜਾ ਉਹ ਵੱਧ ਗਿਆ। ਉਹ ਆਖਣ ਕਿ ਨਹੀਂ, ਮੈਂ ਨਹੀਂ ਵਸਾਉਣੀ, ਤੇ ਉਹ ਵੀ ਇਹ ਕਿ ਮੈਂ ਨਹੀਂ ਵਸਣਾ। ਜੱਜ ਅਹੇ, ਰੌਲਾ ਕੀ ਏ? ਇਹ ਜੀ ਮੈਂ ਬਸ ਦੱਸ ਨਹੀਂ ਸਕਦਾ, ਪਰ ਮੇਰਾ ਇਹਦਾ ਨਿਭਾ ਨਹੀਂ। ਉਹ ਬੀਬੀ ਨੂੰ ਪੁੱਛਣ ਤੇ ਉਹ ਵੀ ਕਹਿਣ, ਨਹੀਂ, ਮੈਂ ਇਹਦੇ ਨਾਲ ਵਸਣਾ ਹੀ ਨਹੀਂ ਗਾ ਹੈ। ਓਏ ਤੁਸੀਂ ਕਮਰੇ 'ਚ ਜਾਓ, ਜਾ ਕੇ ਇੱਕ ਵਾਰ ਸਲਾਹ ਕਰ ਲਓ, ਫਿਰ ਜੋ ਤੁਸੀਂ ਕਹੋਗੇ ਮੈਂ ਫੈਸਲਾ ਦੇ ਦਾਂਗਾ। ਗਏ, ਬਾਹਰ ਆਏ, ਇਹਨੇ ਜੀ ਸਾਡਾ ਇਹ ਤੈਅ ਹੋਇਆ ਕਿ ਅਸੀਂ ਨਹੀਂ ਵਸ ਸਕਦੇ। ਇਹ ਗੱਲਬਾਤ ਨਾਲ ਵੀ ਇਹ ਮੰਨਦਾ ਹੀ ਨਹੀਂ ਗਾ। ਉਹ ਜੱਜ ਇਹ ਕਿ ਕੀ ਨਹੀਂ ਮੰਨਦਾ? ਇਹ ਜੋ ਇਹ ਕਹਿੰਦੀ ਮੈਂ ਨਹੀਂ ਮੰਨ ਸਕਦਾ। ਉਹ ਯਾਰ ਮੈਨੂੰ ਦੱਸੋਗੇ? ਇਹ ਜੀ ਮੇਰੇ ਕੋਲੋਂ ਨਾ ਇਹ ਕਰਕੇ, ਇਹ ਕਰਕੇ ਸਾਰੀ ਰਾਤ ਜਿੰਨੇ ਭਾਂਡੇ ਇਕੱਠੇ ਹੁੰਦੇ ਨੇ ਸਾਰੇ ਦਿਨ ਦੇ ਉਹ ਧਵਾਉਂਦੀ ਏ। ਮੈਨੂੰ ਕਹਿਣ ਡਈ ਮੈਂ ਤਾਂ ਵਸਾਂਗੀ ਜੇ ਭਾਂਡੇ ਧੋਵੇਂਗਾ, ਮੈਂ ਨਹੀਂ ਧੋ ਸਕਦਾ। ਜੱਜ ਅੱਗੋਂ ਪਤਾ ਕੀ ਕਹਿੰਦਾ? ਇਹ ਭਰਾਵਾ ਇੰਨੇ ਕੁ ਕੰਮ ਲਈ ਤਲਾਕ ਹੋਣ ਡਈ ਇਹ? ਆਹੋ। ਇਹ ਪਹਿਲਾਂ ਉਹ ਤੱਤੇ ਪਾਣੀ 'ਚ 10 ਮਿੰਟ ਡੋਬ ਲਾ, 5 ਮਿੰਟ ਲੱਗਦੇ ਨੇ ਧੋਣ ਦੇ ਵਿੱਚ। ਸੋ ਭਾਂਡੇ ਧੋਣ ਦਾ ਵਾਲਾ ਜਿਹੜਾ, ਜੇ ਇਸ ਜੱਜ ਦੇ ਨਾਲ ਉਹਨਾਂ ਦਾ ਵਾਹ ਹੁੰਦਾ ਤੇ ਇਹਨਾਂ ਦੀ ਨੌਕਰੀ ਨਹੀਂ ਸੀ ਜਾਣੀ। ਕੈਰੀ ਔਨ ਜੀ, ਕੈਰੀ ਔਨ।
ਨਹੀਂ, ਮੈਂ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ।
ਧੋਣ ਜੇ।
ਬਿਲਕੁਲ ਠੀਕ ਕਹਿ ਰਹੇ ਹੋ। ਆਖਿਰ 'ਚ ਜਿਹੜੀ ਨਾ, as a owner of the business, ਤੁਸੀਂ ਹੀ ਹਰ ਚੀਜ਼ ਕਰਨੀ ਆ। ਤੁਸੀਂ ਕਿਸੇ ਤੇ ਡਿਪੈਂਡ ਰਿਲਾਈ ਨਹੀਂ ਕਰ ਸਕਦੇ। ਜੇ ਤੁਸੀਂ ਨਹੀਂ ਕਰ ਸਕਦੇ, ਤੁਹਾਡੀ ਫੈਮਿਲੀ ਨੇ ਕਰਨੀ ਆ। ਫੈਮਿਲੀ ਨੂੰ ਵੀ ਔਨ ਬੋਰਡ ਹੋਣਾ ਚਾਹੀਦਾ। ਹੁਣ ਜਿੰਨੇ ਵੀ ਸਾਡੀ ਟਾਪ ਦੀ ਕੰਪਨੀਆਂ ਨੇ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਤੁਸੀਂ ਪੰਜਾਬੀਆਂ ਦੀ ਜਾਂ ਪਾਕਿਸਤਾਨ ਵਾਲਿਆਂ ਦੀ ਜਾਂ ਹਰਿਆਣੇ ਵਾਲੀ ਦੀ, ਜਿੰਨੇ ਦੀ ਟਾਪ ਦੀ ਕੰਪਨੀਆਂ ਦੇਖਦੇ ਹੋ, ਉਹਨਾਂ 'ਚ ਪੂਰੀ ਫੈਮਿਲੀ ਇਨਵੋਲਵ ਆ।
ਬੱਚੇ, ਵਾਈਫ, ਬ੍ਰਦਰ, ਸਿਸਟਰ, ਮਤਲਬ ਹਰ ਬੰਦਾ ਇਨਵੋਲਵ ਹੋਇਆ। ਜੇ ਉਹਨਾਂ ਦੇ ਆਫਿਸ ਆਊਟ ਆਫ ਕੰਟਰੀ ਨੇ, ਜਿਵੇਂ ਕਈ ਆਫਿਸ ਜਿਹੜੇ ਨੇ ਉਹ ਬੈਕ ਹੋਮ ਨੇ, ਉਹ ਬੈਕ ਹੋਮ ਵੀ ਉਹਨਾਂ ਦੇ ਭੈਣ ਭਰਾ ਹੀ ਲੱਗੇ ਨੇ।
ਵਾਹ ਵਾਹ, ਵਾਹ ਵਾਹ, ਇਸ ਤਰ੍ਹਾਂ ਹੀ ਹੈ।
ਕੰਮ ਕਾਮਯਾਬ ਹੋ ਜਾਂਦਾ ਹੈ।
ਔਰ ਸੋਹਣਾ ਕਮਾ ਰਹੇ ਨੇ, ਸੋਹਣਾ ਕਮਾ ਰਹੇ ਨੇ, ਬਰਕਤਾਂ ਦੀਆਂ ਨਿਸ਼ਾਨੀਆਂ।
ਜੀ ਬਿਲਕੁਲ ਜੀ। ਇਹ ਥੋੜ੍ਹੀ ਜਿਹੀ ਬੈਕਗਰਾਉਂਡ ਹੈਗਾ, ਕੰਪਨੀਆਂ ਕਿਉਂ ਬੰਦ ਹੁੰਦੀਆਂ ਨੇ, ਕਿਉਂਕਿ ਜਿਹੜਾ ਬੰਦਾ ਆਪ ਲੱਗਾ ਹੁੰਦਾ ਉਹਨੂੰ ਕੈਸ਼ ਦੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉਹ ਡਰਾਈਵਰ ਵੀ ਬਣ ਜਾਂਦਾ ਹੈ। ਉਹਨੂੰ ਲੋਡ ਬੋਰਡ ਦੀ ਵੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉਹਦੀ ਵਾਈਫ ਜਾਂ ਕੋਈ ਹੋਰ ਜਿਹੜਾ ਲੋਡ ਬੋਰਡ ਤੇ ਬਹਿ ਜਾਂਦਾ ਹੈ। ਉਹਨੂੰ ਕਾਸਟ ਪਰ ਮਾਈਲ ਦੀ ਪ੍ਰੋਬਲਮ ਵੀ ਨਹੀਂ ਹੁੰਦੀ, ਕਿਉਂਕਿ ਕਾਸਟ ਪਰ ਮਾਈਲ ਤੇ ਉਹਦਾ ਵਿਚਾਰੇ ਦਾ ਆਪਣਾ ਬਟਵਾ ਹੀ ਹੈਗਾ ਨਾ। ਮੈਨੂੰ ਇੱਕ ਬੰਦਾ ਕਹਿੰਦਾ, "ਭਾਈ, ਕੰਪਨੀ ਦਾ ਖਰਚਾ।" ਮੈਂ ਕਿਹਾ, "ਕੰਪਨੀ ਦਾ ਨਹੀਂ ਭਾਈ, ਮੇਰੀ ਜੇਬ ਦਾ ਖਰਚਾ।"
ਹਾਏ ਹਾਏ, ਗੱਲ ਅਸਲ ਹੈ ਜਿਹੜੀ, ਗੱਲ ਅਸਲ ਹੈ।
ਆਖਰ ਚ ਗੱਲ ਉਹ ਕਿਚਨ ਦੀ ਹੈਗੀ, ਜੇ ਕਿਚਨ ਚੱਲ ਜਾਏਗਾ ਆਪਾਂ ਬਿਜ਼ਨਸ ਚਲਾ ਲਾਂਗੇ, ਕਿਚਨ ਨਹੀਂ ਚੱਲਿਆ ਆਪਣਾ ਬਿਜ਼ਨਸ ਨਹੀਂ ਚੱਲਣਾ।
ਬਿਲਕੁਲ ਏਦਾਂ ਹੀ, ਬਿਲਕੁਲ ਏਦਾਂ ਹੀ। ਸਮਾਂ ਅੱਜ ਵਾਹਵਾ ਜ਼ਰਾ ਵਕਤ ਬਹੁਤ ਸਪੀਡ ਨਾਲ ਨੱਸਿਆ ਹੈ, ਕੁਛ ਅਸੀਂ ਜੱਜ ਸਾਹਿਬ ਦਾ ਕੇਸ ਵਿੱਚ ਪਾ ਲਿਆ, ਇਹਦੀ ਮਾਫੀ। ਆਖਰੀ ਸਵਾਲ ਮੈਂ ਸੈਯਦ ਸਾਹਿਬ ਪੁੱਛਣਾ ਚਾਹਵਾਂਗਾ, ਮਾਸ਼ਾਅੱਲਾ USA truck sales ਦਾ ਜਿਹੜਾ ਤਰੱਕੀ ਕਰ ਰਿਹਾ ਹੈ, ਅੱਗੇ ਵਧ ਰਿਹਾ ਹੈ, ਨਵੀਆਂ ਡੀਲਰਸ਼ਿਪਸ ਨੇ ਜਿਹੜੀਆਂ ਉਹਨਾਂ ਦੇ ਵਿੱਚ ਵਾਧਾ ਹੋ ਰਿਹਾ ਹੈ, ਇਹ ਜਿਹੜੇ ਤੁਹਾਡੇ ਭਰੋਸਾ ਕਰਨ ਵਾਲੇ ਨੇ ਉਹਨਾਂ ਦਾ ਰਿਸਪੌਂਸ ਕਿਵੇਂ ਲੱਭ ਰਿਹਾ ਹੈ? ਇਹ ਜ਼ਰਾ ਆਖਰ ਤੇ ਜ਼ਰਾ ਦਬਾ ਦਬਾ ਅਗਰ ਦੱਸ ਦਿਓ ਤੇ।
ਦੇਖੋ, ਦੋ ਸਾਈਡ ਤੇ ਭਰੋਸਾ ਕਰਨ ਵਾਲੇ, ਇੱਕ ਨੇ ਸਾਡੇ ਕੰਜ਼ਿਊਮਰ ਤੇ ਇੱਕ ਨੇ ਸਾਡੇ ਸਪਲਾਇਰ।
ਠੀਕ ਹੈ।
ਠੀਕ ਹੈ ਜੀ, ਜਿਹੜੇ ਕੰਜ਼ਿਊਮਰ ਦੇਖੋ, ਉਹ ਸਾਡੀ ਫੈਮਿਲੀ ਨੇ, ਜਿਹੜੇ ਸਾਡੇ ਤੋਂ ਟਰੱਕ ਲੈ ਕੇ ਜਾਂਦੇ ਨੇ, ਉਹੀ ਸਾਡੇ ਤੋਂ ਰਿਪੀਟ ਕਸਟਮਰ ਲੈ ਰਹੇ ਨੇ। ਬਹੁਤ ਸਾਰੇ ਲੋਕੀ ਪੁੱਛਦੇ ਨੇ, "ਯਾਰ, ਤੁਹਾਡਾ ਕੰਮ ਕਿੱਦਾਂ ਚੱਲ ਰਿਹਾ ਹੈ? ਇਸ ਟਾਈਮ ਤੇ ਤੇ ਬਹੁਤ ਡਿਫਿਕਲਟ ਹੈਗਾ।" ਮੈਂ ਕਹਿੰਦਾ ਜੀ, ਸਾਡੇ ਤੋਂ ਟਰੱਕ 70% ਉਹੀ ਲੈ ਕੇ ਜਾ ਰਹੇ ਨੇ ਜਿਹੜੇ ਪਹਿਲਾਂ ਲੈ ਕੇ ਗਏ ਸੀ, ਜਾਂ ਉਹਨਾਂ ਦੇ ਕਨੈਕਸ਼ਨ ਤੋਂ ਕੋਈ ਲੈ ਕੇ ਜਾ ਰਿਹਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਕਿਉਂਕਿ ਜਿਹੜੀ ਕੰਪਨੀ ਆ ਉਹਨਾਂ ਨੇ ਵੀ ਗਰੋ ਕਰਨਾ, ਜਦੋਂ ਉਹਨਾਂ ਨੇ ਗਰੋ ਹੋਣਾ ਤੇ ਸਾਨੂੰ ਹੀ ਉਹਨਾਂ ਨੇ ਪਹਿਲਾਂ
ਨੰਬਰ 2, ਸੈਯਦ ਸਾਹਿਬ, ਗੱਲ ਇਹ ਹੈ ਕਿ ਸੌਦਾ ਜਿੱਥੋਂ ਚੰਗਾ ਲੱਭਦਾ ਹੋਵੇ, ਬੰਦਾ ਉਸੇ ਹੱਟੀ ਤੇ ਬਾਰ-ਬਾਰ ਜਾਂਦਾ ਹੈ।
ਜੀ ਬਿਲਕੁਲ। ਤੇ ਕੰਪਨੀ ਦੇ TRUCKING ਦੀ ਕੰਪਨੀ ਦੀ ਕਦੀ ਇਹ ਨਹੀਂ ਹੋ ਸਕਦਾ ਕਿ ਇੱਕ ਟਰੱਕ ਲਿਆ ਤੇ ਤੁਸੀਂ ਪੂਰੀ ਲਾਈਫ ਇੱਕ ਟਰੱਕ 'ਚ ਲੰਘ ਗਈ। ਜਾਂ ਤੇ ਤੁਸੀਂ ਅੱਗੇ ਜਾਓਗੇ ਜਾਂ ਉਹ ਇੱਕ ਟਰੱਕ ਨੂੰ ਵੀ ਗਵਾ ਦੋਗੇ। ਇਹ ਹੁੰਦਾ ਹੈ ਕਿ ਚਲੋ ਇੱਕ ਦੋ ਵਾਰੀ ਬੰਦਾ ਦੋ ਸਟੈਪ ਪਿੱਛੇ ਆ ਜਾਂਦਾ, ਪਰ TRUCKING 'ਚ ਜਿਹੜਾ ਵੀ ਬੰਦਾ ਲੱਗਾ, ਉਹਨੇ TRUCKING 'ਚ ਹੀ ਰਹਿਣਾ ਤੇ ਅੱਗੇ TRUCKING ਤੋਂ ਹੀ ਆਪਣਾ ਪੂਰਾ ਜਿਹੜਾ ਬਿਜ਼ਨਸ ਨੂੰ, ਐਮਪਾਇਰ ਨੂੰ ਖੜਾ ਕਰਨਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਦੂਸਰੇ ਸਾਡੇ ਹੈਗੇ ਜਿਹੜੇ ਵੈਂਡਰ ਨੇ, ਜਿਹਨੂੰ ਕਹਿੰਦੇ ਸਪਲਾਇਰ, ਉਹ ਹੁਣ ਦੇਖੋ ਸਾਡੇ ਕੋਲ ਪੈਕਰ ਵੀ ਆ ਗਿਆ। Paccar is one of the largest company in trucking in USA, ਜਿਨ੍ਹਾਂ ਦੀ ਪ੍ਰੋਡਕਟ ਆ ਪੀਟਰਬਿਲਟ ਤੇ ਦੂਜੀ ਪ੍ਰੋਡਕਟ ਆ ਕੈਨਵਰਥ, ਬਹੁਤ ਸਟਰੋਂਗ ਪ੍ਰੋਡਕਟ ਆ। ਹੁਣ ਅਸੀਂ ਉਹਨਾਂ ਦਾ ਜਿਹੜੀ ਆਸ਼ੀਰਵਾਦ ਨਾਲ ਅਸੀਂ ਉਹਨਾਂ ਦੇ ਇਕਵਿਪਮੈਂਟ ਵੇਚ ਰਹੇ ਹਾਂ ਤੇ ਉਹਨਾਂ ਦਾ ਪ੍ਰੋਗਰਾਮ ਵੀ ਵੇਚ ਰਹੇ ਹਾਂ। ਜਿਵੇਂ ਪੈਕਰ ਫਾਈਨੈਂਸ਼ੀਅਲ ਕੰਪਨੀ ਆ, ਉਹ ਵੀ ਸਾਡੇ ਨਾਲ। ਹੁਣ ਜਦੋਂ ਅਸੀਂ ਟਰੱਕ ਵੇਚਦੇ ਹਾਂ ਪੈਕਰ ਦਾ, ਤੇ ਅਸੀਂ ਡੈਫੀਨੇਟਲੀ ਕੋਈ ਵੀ ਉਹਦੇ ਚ ਚੀਜ਼ ਹੋਏ, ਘਾਟਾ ਵਾਧਾ ਹੋਏ, ਤੇ ਅਸੀਂ ਡੀਲਰਸ਼ਿਪ ਤੋਂ ਭੇਜ ਕੇ ਠੀਕ ਕਰਾ ਲੈਂਦੇ ਹਾਂ।
ਬੱਲੇ ਬੱਲੇ, ਬੱਲੇ ਬੱਲੇ।
ਤੇ ਉਹਨਾਂ ਦੀ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਸਾਨੂੰ ਹਰ ਚੀਜ਼ ਪੂਰੀ ਕਰਕੇ ਦੇਣ।
ٹھیک اے۔
ਯੂਜ਼ਡ ਟਰੱਕ ਦੇ ਉੱਤੇ, ਕਿਉਂਕਿ ਯੂਜ਼ਡ ਟਰੱਕ ਜਿਹੜਾ ਹੈਗਾ ਭਾਜੀ, ਜਦੋਂ ਤੁਸੀਂ ਲੈਂਦੇ ਹੋ, ਉਹਦੀ ਰਿਮੇਨਿੰਗ ਲਾਈਫ ਲੈ ਰਹੇ ਹੁੰਦੇ ਹੋ, ਉਹ ਬ੍ਰਾਂਡ ਨਿਊ ਨਹੀਂ ਹੁੰਦਾ। ਪਰ ਉਹ ਜਿਹੜੀ ਫਲੀਟ ਦਾ ਚੱਲਾ ਹੁੰਦਾ, ਜਦੀ ਉਹਦੀ ਪੂਰੀ ਮੇਨਟੇਨੈਂਸ ਹੁੰਦੀ ਹੈ, ਫੇਰ ਹੀ ਸਾਨੂੰ ਪੈਕਰ ਜਿਹੜੀ ਆ ਉਹ ਇਕਵਿਪਮੈਂਟ ਪ੍ਰੋਵਾਈਡ ਕਰਦਾ ਹੈ। ਉਹਨਾਂ ਦਾ ਜਿਹੜਾ ਇੰਜਨ ਹੈਗਾ, ਬਹੁਤ ਟਾਪ ਦਾ ਇੰਜਨ ਹੈਗਾ ਪੈਕਰ ਦਾ, ਉਹਦੀ ਜਿਹੜੀ ਹੁਣ ਵਾਰੰਟੀ ਆ, ਬਹੁਤ ਟਾਪ ਦੀ ਵਾਰੰਟੀ ਹੈਗੀ। ਇਹ ਸਾਰੀ ਚੀਜ਼ਾਂ ਤੁਸੀਂ ਸਾਡੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, usatrucksales.com, ਜਾਂ ਸਾਨੂੰ ਕਾਲ ਲਾ ਲਓ 1-833-698-7224। ਤੇ ਲਾਸਟ ਬਟ not least ਮੈਂ ਕਹਿ ਰਿਹਾ, ਸਾਡਾ ਇੰਟਰਨੈਸ਼ਨਲ ਦਾ ਜਿਹੜਾ ਗੋਲਡ ਪ੍ਰੋਗਰਾਮ ਹੈ, ਉਹ ਵੀ ਬਹੁਤ ਟਾਪ ਦਾ ਚੱਲ ਰਿਹਾ, ਤੁਸੀਂ ਉਹਨੂੰ ਵੀ ਦੇਖ ਸਕਦੇ ਹੋ। ਜੇ ਤੁਸੀਂ ਫਰੇਟ ਲਾਈਨਰ ਲੈਣਾ ਹੈ ਤੇ ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਇਹ ਸਾਰੀ ਪ੍ਰੋਡਕਟ ਜਿਹੜੇ ਸਾਡੇ ਕੋਲ ਅਵੇਲੇਬਲ ਨੇ, ਤੇ ਜਦੋਂ ਵੀ ਤੁਸੀਂ ਸਾਡੀ ਪ੍ਰੋਡਕਟ ਨੂੰ ਕੰਪੇਅਰ ਕਰੋ, ਇਹ ਸੋਚ ਕੇ ਚੱਲੋ ਕਿ ਸਾਡੀ ਪ੍ਰੋਡਕਟ ਉਦਾਂ ਦੀ ਹੈਗੀ ਜਿਹੜੀ ਤੁਸੀਂ ਲੈ ਕੇ ਜਾਓਗੇ ਤੇ ਤੁਸੀਂ ਡਾਇਰੈਕਟਲੀ ਲੋਡ ਚੱਕਣ ਨਿਕਲ ਜਾਓ। ਇਹ ਨਹੀਂ ਹੈਗਾ ਕਿ ਸਾਡੇ ਤੋਂ ਪ੍ਰੋਡਕਟ ਲੈ ਕੇ ਫਿਰ ਐਨੂਅਲ ਇਨਸਪੈਕਸ਼ਨ ਕਰਾਓ, ਫਿਰ ਸੀਲਾਂ ਠੀਕ ਕਰਾਓ, ਫਿਰ ਆਇਲ ਚੇਂਜ ਕਰੋ, ਫਿਰ ਇਹ ਕਰੋ, ਉਹ ਕਰੋ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਤੁਹਾਨੂੰ ਰੈਡੀਮੇਡ ਸੋਲੂਸ਼ਨ ਦੇ ਰਹੇ ਹਾਂ, ਇਨਕਲੂਡਿੰਗ ਦਾ ਵਾਰੰਟੀ, ਕਿ ਤੁਸੀਂ ਟਰੱਕ ਲਓ, ਅੱਖਾਂ ਬੰਦ ਕਰਕੇ ਰੋਡ ਤੇ ਚਲੇ ਜਾਓ। 99% ਅਸੀਂ ਉਹਦੀ ਲੁੱਕ ਆਫਟਰ ਕਰ ਲਈ ਏ, ਜਿਹੜੀ 0.1% ਜਾਂ 1% ਕੋਈ ਘਾਟਾ ਵਾਧਾ ਹੈਗਾ, ਉਹ ਵਾਰੰਟੀ ਚ ਕਵਰ ਹੋ ਜਾਏਗਾ।
ਬਿਲਕੁਲ ਠੀਕ ਹੈ ਸੈਯਦ ਸਾਹਿਬ, ਬਹੁਤ ਸ਼ੁਕਰੀਆ, ਵਕਤ ਪਰ ਲਾ ਕੇ ਉੱਡ ਗਿਆ। ਆਉਂਦੀ ਮੁਲਾਕਾਤ ਤੱਕ ਲਈ ਇਜਾਜ਼ਤਾਂ ਦੇਵੋ, ਫੇਰ ਮਿਲਾਂਗੇ। ਧੰਨਵਾਦ ਜੀ ਤੁਹਾਡਾ।
Thank you ਜੀ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਸਭ ਨੂੰ, ਅਸਲਾਮ ਅਲੈਕੁਮ।
ਜੀ, ਬੜੀ ਬੜੀ ਮਿਹਰਬਾਨੀ। ਇਹ ਸਨ USA truck sales ਤੋਂ ਸੈਯਦ ਸਾਹਿਬ। ਮੈਨੂੰ ਮਸੂਦ ਮੱਲ੍ਹੀ ਨੂੰ ਵੀ ਇਜਾਜ਼ਤਾਂ ਦੇਵੋ, ਫੇਰ ਮਿਲਾਂਗੇ। ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।